ਇੱਕ ਗੱਲ ਕਵਾਂ ਵੀ ਇਹ ਤਾਂ ਭੁੱਲ ਜਾਣ ਵੀ ਇਹ ਪਾਲਿਸੀ ਪੰਜਾਬ 'ਚ ਕਿਤੇ ਵੀ ਲਾਗੂ ਕਰ ਲੈਣਗੇ। ਕਿਸਾਨ ਬੰਨਾ ਨਹੀਂ ਟੱਪਣ ਦਿੰਦਾ ਕਿਸੇ ਨੂੰ, ਆਪਣੇ ਬੰਨੇ ਤੇ ਪੈਰ ਨਹੀਂ ਧਰਨ ਦਿੰਦਾ ਕਿਸੇ ਨੂੰ। ਤੁਸੀਂ ਦੇਖੋ ਵੀ ਕੋਈ ਨਾਲ ਦਾ ਬੰਦਾ ਬੰਨਾ ਵਾਹ ਜਾਵੇ, ਉੱਥੇ ਕਲੇਸ਼ ਹੋ ਜਾਂਦੇ, ਕਤਲ ਹੋ ਜਾਂਦੇ ਆ। ਤੇ ਇਹ ਪੂਰੀ ਦੀ ਪੂਰੀ ਜ਼ਮੀਨ ਹੜੱਪ ਕਰਨੇ ਨੂੰ ਕਹਿੰਦੇ ਆ। ਕੌਣ ਦੇ ਦੂ ਇਹਨਾਂ ਨੂੰ? ਲੋਕ ਬਹੁਤ ਤਿਆਰੀਆਂ ਕਰੀ ਬੈਠੇ ਆ, ਆਪਣੇ ਗੜਾਸੇ ਟਾਕੂਏ ਸਭ ਤਿਆਰ ਕਰੀ ਬੈਠੇ ਆ। ਐ ਕਿੱਦਾਂ ਵੜ ਜੂਗੇ ਸਾਡੀਆਂ ਜ਼ਮੀਨਾਂ 'ਚ? ਅਸੀਂ ਮਰਨੇ ਨੂੰ ਤਿਆਰ ਹੈ ਭਾਈ, ਤੇ ਜਿਹਨੇ ਸਾਡੀਆਂ ਜ਼ਮੀਨਾਂ 'ਚ ਆਉਣਾ ਉਹ ਤਿਆਰੀ ਕਰਕੇ ਆਓ ਮਰਨੇ ਦੀ। ਇਹਨਾਂ ਗੱਲਾਂ ਦੀ ਤਿਆਰੀ ਆ ਪਿੰਡਾਂ 'ਚ ਵੀ ਕਿਸੇ ਨੇ ਬੱਸ 'ਚ ਨਹੀਂ ਬਹਿਣਾ ਭਾਈ। ਇਹ ਆਉਂਦੇ ਆ ਤੁਹਾਨੂੰ ਅਰੈਸਟ ਕਰਕੇ ਤਾਂ ਕਬਜ਼ੇ ਲੈਣ ਜ਼ਮੀਨਾਂ 'ਚ। ਬਿਲਕੁਲ ਨਹੀਂ ਓਨਾ ਚਿਰ ਜਾਣਾ ਜਿੰਨਾ ਚਿਰ ਮਰ ਨਹੀਂ ਜਾਂਦੇ। ਊਂ ਨਹੀਂ ਇਹ ਜ਼ਮੀਨ ਛੱਡਦੇ, ਕਤਈ ਇੱਕ ਮਰਲਾ ਨਹੀਂ, ਇੱਕ ਇੰਚ ਵੀ ਨਹੀਂ ਦੇਵਾਂਗੇ। ਔਰ ਮੈਂ ਕਲੀਅਰ ਦੱਸਣਾ ਚਾਹੁੰਦਾ ਵੀ ਜੇਕਰ ਕੋਈ ਆ ਗਿਆ ਖੇਤਾਂ 'ਚ ਤੇ ਐ ਨਹੀਂ ਜਾਣ ਦੇਣਾ। ਹੁਣ ਨਹੀਂ ਕੀ ਕਰਨਾ ਦਿੱਲੀ ਵਾਲਿਆਂ ਨੇ ਔਰ ਟੋਪੀ ਵਾਲਿਆਂ ਨੇ, ਇੱਥੇ ਭਰਾਵਾਂ ਨੂੰ ਭਰਾਵਾਂ ਨਾਲ ਲੜਾਉਣਾ। ਪੰਜਾਬ ਪੁਲਿਸ ਵੀ ਸਾਡੀ ਤੇ ਆ ਜਿਹੜੇ ਪੰਜਾਬ ਦੇ ਲੋਕ ਜ਼ਮੀਨਾਂ ਵਾਲੇ ਇਹ ਵੀ ਸਾਡੇ। ਅਸਲ ਆਪਸ ਵਿੱਚ ਹੀ ਭਿੜਾਉਣੇ ਆ, ਆਪਸ ਵਿੱਚ ਹੀ ਮਰਾਉਣੇ ਆ। ਇਹਨਾਂ ਨੇ ਸਾਡੀ ਕੌਮ ਨੂੰ ਇਹਨਾਂ ਨੇ ਦਾਗ ਲਾਤਾ ਆ। ਜਿੰਨੇ ਕੁ ਦਸਤਾਰਾਂ ਬੰਨ੍ਹ ਕੇ ਬੈਠੇ ਆ ਵਿੱਚ ਸਰਕਾਰ ਦੇ, ਇਹ ਅੱਜ ਇਹਨਾਂ ਦੀ ਜ਼ਮੀਰ ਮਰ ਗਈ, ਇਹ ਮੁਰਦੇ ਆ 94 94। ਆਣ ਦਿਓ 27, ਇਹਨਾਂ ਨੂੰ ਦੱਸਾਂਗੇ ਇਹਨਾਂ ਨੂੰ, ਇਹਨਾਂ ਦੇ ਕੱਪੜੇ ਪਾੜ ਪਾੜ ਕੇ ਨੰਗੇ ਕਰ ਕਰ ਨਾ ਭੇਜੇ। ਤੁਸੀਂ ਹਾਲਾਤ ਦੇਖਿਓ ਕੀ ਬਣਦਾ ਇਹਨਾਂ ਦਾ। ਇੱਕ ਵੀ ਫਾਰਮਰ ਜ਼ਮੀਨ ਦੇਣ ਨੂੰ ਤਿਆਰ ਨਹੀਂ। ਮੇਰੇ ਹੁਸ਼ਿਆਰਪੁਰ 'ਚ ਮੈਂ ਚੈਲੰਜ ਕਰਦਾ ਵੀ ਇੱਕ ਮਰਲੇ ਵਾਲਾ ਕੋਈ ਖੜਾ ਕਰਕੇ ਦਿਖਾਲਦੇ ਨੇ, ਹੈ ਨਹੀਂ ਕੋਈ ਵੀ। ਅੱਜ ਇਹ ਬੋਲਣ ਨੂੰ ਤਿਆਰ ਨਹੀਂ ਕਿਉਂਕਿ ਗਿੱਟਿਆਂ ਜਾਨ ਹੀ ਨਹੀਂ। ਜੇ ਇਹਨਾਂ ਦੇ ਨਾਨਕੇ ਹੁੰਦੇ ਕੋਈ ਖਰੇ, ਕੋਈ ਜਾਨ ਹੁੰਦੀ ਖਾਨਦਾਨੀ ਵਾਲੀ, ਤਾਂ ਫੇਰ ਇਹ ਮੈਂ ਕਹਿੰਦਾ ਉਹਨਾਂ ਦੇ ਮੂਹਰੇ ਕੁਸਕਦੇ।
ਸਰਕਾਰ ਨਾਲ ਮੱਥਾ ਡਰ ਨਹੀਂ ਲੱਗਦਾ?
ਮੈਂ ਹੱਦ ਹੋ ਗਈ ਆ। ਹੁਣ ਜਦੋਂ ਤੁਹਾਡੀ ਜ਼ਮੀਨ ਖੋਹੀ ਗਈ, ਫੇਰ ਵੀ ਤਾਂ ਮਰਨਾ ਭੁੱਖੇ। ਅਸੀਂ ਗਲਾਂ 'ਚ ਪੱਟੇ ਪਾ ਕੇ ਮਰਨ ਵਾਲੇ ਨਹੀਂ ਹੋ।
ਪਿੰਡਾਂ ਦੀਆਂ ਪੰਚਾਇਤਾਂ ਲੀਗਲੀ ਕੀ ਕਰਨ, ਕਿਸੇ ਤਰੀਕੇ ਦਾ ਮਤਾ ਪਾਉਣ, ਗ੍ਰਾਮ ਸਭਾ ਸੱਦਣ, ਜਿਹੜਾ ਕਾਨੂੰਨੀ ਪੱਖ ਵੀ ਪੂਰਾ ਹੋਵੇ ਇਹਦੇ ਨਾਲ?
ਇਹਦਾ ਬੱਚਾ ਬੱਚਾ ਵਿੱਚੇ ਬੀਬੀਆਂ, ਭੈਣਾਂ, ਭਰਾ, ਬਜ਼ੁਰਗ ਇਕੱਠੇ ਕਰਕੇ ਉਹ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਆਉਂਦੀ ਆ, ਮਤੇ ਪਾਓ, ਸਾਈਨ ਕਰਾਓ ਵੀ ਭਾਈ ਅਸੀਂ ਇੱਕ ਮਰਲਾ ਵੀ ਨਹੀਂ ਦੇਣਾ, ਤੇ ਫਿਰ ਉਹਨੂੰ ਚੈਲੰਜ ਸੁਪਰੀਮ ਕੋਰਟ ਵੀ ਨਹੀਂ ਕਰੂਗਾ।
SKM ਨਾਲ ਮੀਟਿੰਗ ਹੋਣ ਦੇ ਅਸਾਰ ਹੈ, ਇਕੱਠੇ ਹੋਣ ਦੇ ਅਸਾਰ ਹੈ, ਜੋ ਜੋ ਖਿੰਡਿਆ ਪਿਆ ਪੋਲੀਟੀਕਲ, ਨਾਨ ਪੋਲੀਟੀਕਲ?
SKM ਨੂੰ ਚਿੱਠੀ ਏਕੇ ਵਾਸਤੇ ਦੇ ਰਹੇ ਹਾਂ ਵੀ ਆਓ ਸਾਰੇ ਇਕੱਠੇ ਹੋਈਏ। ਸੋ ਅਗਲੀ ਜਿਹੜੀ ਮੀਟਿੰਗ ਹੈ, ਉਹ ਮੈਨੂੰ ਜੋ ਲੱਗਦਾ ਹੈ, ਉਹ ਆਉਣ ਵਾਲੇ 10-15 ਦਿਨਾਂ ਦੇ ਵਿੱਚ ਵਿੱਚ ਜਿਹੜੀ ਮੀਟਿੰਗ ਸਾਂਝੀ ਸਾਰੀਆਂ ਜਥੇਬੰਦੀਆਂ ਦੀ ਇਕੱਠੀ ਆ, ਉਹ ਹੋ ਜਾਏਗੀ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਤੇ ਕਿਸਾਨਾਂ ਦੇ ਦਰਮਿਆਨ ਅਜੇ ਤੱਕ ਕੋਈ ਸਿੱਟਾ ਨਿਕਲਦਾ ਦਿਖਾਈ ਨਹੀਂ ਦੇ ਰਿਹਾ, ਪਰ ਹੁਸ਼ਿਆਰਪੁਰ ਤੋਂ ਹੀ ਦੁਆਬਾ ਕਿਸਾਨ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਹੋਣਾਂ ਦੀ ਕੱਲ ਇੱਕ ਅਫੀਸ਼ੀਅਲ ਸਰਕਾਰੀ ਅਧਿਕਾਰੀਆਂ ਦੇ ਨਾਲ ਪਹਿਲੀ ਮੀਟਿੰਗ ਹੋਈ ਹੈ। ਕਿਸ ਤਰੀਕੇ ਦੀ ਉਹ ਮੀਟਿੰਗ ਸੀਗੀ, ਕੀ ਕੁਝ ਉਸ ਮੀਟਿੰਗ ਦੇ ਵਿੱਚ ਸਿੱਟਾ ਨਿਕਲਿਆ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮਨਜੀਤ ਸਿੰਘ ਰਾਏ ਜੀ ਨੇ। ਰਾਏ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਰਾਏ ਸਾਹਿਬ, ਕੱਲ ਪਹਿਲੀ ਮੀਟਿੰਗ ਹੋਈ ਹੈ ਸਰਕਾਰ ਦੇ ਅਧਿਕਾਰੀਆਂ ਦੇ ਨਾਲ, ਕੀ ਕੁਝ ਸੀ ਉਸ ਮੀਟਿੰਗ ਦੇ ਵਿੱਚ, ਕਿਸ ਤਰੀਕੇ ਦੇ ਤਰਕਵਾਦੀ ਹੋਈ ਸਾਰਾ ਕੁਝ?
ਦੇਖੋ, ਕੱਲ ਸਾਡੀ ਜਿਹੜੀ ਤਹਿਸੀਲਦਾਰ ਸਾਹਿਬ ਨੇ ਤਹਿਸੀਲੇ ਸੁਨੇਹਾ ਲਾਇਆ ਸੀਗਾ ਸਾਨੂੰ ਵੀ ਅਸੀਂ ਦੋਵਾਂ ਪਿੰਡਾਂ ਦੇ ਜਿਹੜੇ ਫਾਰਮਰ ਲੈਂਡ ਪੂਲਿੰਗ ਦੇ ਵਿੱਚ ਜਿਨ੍ਹਾਂ ਦੀ ਪਾਲਿਸੀ ਦੇ ਅੰਦਰ ਜ਼ਮੀਨ ਆਉਂਦੀ ਹੈ, ਉਹਨਾਂ ਨਾਲ ਮੀਟਿੰਗ ਕਰਨੀ ਹੈ। ਅਸੀਂ ਕਿਹਾ ਕੋਈ ਗੱਲ ਨਹੀਂ। ਅਸੀਂ ਕੱਲ ਸਾਰੇ ਐਫੀਡੇਵਿਟ ਦੇ ਕੇ ਆਏ ਹਾਂ। ਜਿਹੜਾ ਇੱਥੇ ਪੁੱਡਾ ਨਾਲ ਰਿਲੇਟਡ ਦਫ਼ਤਰ ਆ, ਲਗਭਗ 90% ਐਫੀਡੇਵਿਟ ਸਾਡੇ ਚੱਲ ਗਏ ਆ। 10% ਜਿਹੜੇ NRI ਵੀਰ ਉਹਨਾਂ ਦੇ ਰਹਿੰਦੇ ਆ, ਉਹਨਾਂ ਦੀਆਂ ਵੀ ਪਾਵਰ ਅਟਾਰਨੀਆਂ ਇੱਕ ਦੋ ਦਿਨਾਂ ਚ ਆ ਜਾਣੀਆਂ, ਉਹਨਾਂ ਦੇ ਐਫੀਡੇਵਿਟ ਚੱਲ ਜਾਣੇ। 100% ਸਾਡੇ ਐਫੀਡੇਵਿਟ ਇਹਦੇ ਇਤਰਾਜ਼ ਜਿਹੜੇ ਉਹ ਚਲੇ ਜਾਣੇ ਤੇ ਸਾਨੂੰ ਇਹ ਨਹੀਂ ਮਨਜ਼ੂਰ। ਤੇ ਉੱਥੋਂ ਹੀ ਫਿਰ ਅਸੀਂ ਤਹਿਸੀਲਦਾਰ ਸਾਹਿਬ ਕੋਲ ਚਲੇ ਗਏ। ਤਹਿਸੀਲਦਾਰ ਸਾਹਿਬ ਨੇ ਸਾਨੂੰ ਕਿਹਾ ਬਈ ਤੁਸੀਂ ਇਹ ਜਿਹੜੀ ਪਾਲਿਸੀ ਆ, ਇਹਦੇ ਵਿੱਚ ਜ਼ਮੀਨ ਕਿਉਂ ਨਹੀਂ ਦੇਣਾ ਚਾਹੁੰਦੇ? ਅਸੀਂ ਉਹਨਾਂ ਨੂੰ ਦੱਸਿਆ ਵੀ ਦੇਖੋ, ਸਾਡੇ ਸਾਰੇ ਛੋਟੇ ਫਾਰਮਰ ਆ, ਜਿਹੜਾ ਕੋਈ 4 ਕਨਾਲ, ਕੋਈ 6 ਕਨਾਲ, ਕੋਈ 2 ਕਨਾਲ ਵੀ ਵਿੱਚ ਹੈਗੇ ਆ, ਜਿਨ੍ਹਾਂ ਨੇ ਮੰਡੀ ਨਜ਼ਦੀਕ ਹੋਣ ਕਰਕੇ ਕੋਈ ਪਾਲਕ, ਧਨੀਆ, ਮੇਥੀ ਬੀਜ ਕੇ, ਭਿੰਡੀਆਂ ਬੀਜ ਕੇ, ਸਬਜ਼ੀ ਬੀਜ ਕੇ ਉਹ ਗੁਜ਼ਾਰਾ ਕਰਦੇ ਆ ਸਾਰੇ। ਤੇ ਇਹ ਜਿਹੜਾ ਹੈਗਾ ਆ ਉਜਾੜਾ ਆ, ਇਹ ਮਤਲਬ ਕਹਿ ਦਿਓ ਤੁਸੀਂ ਵੀ ਇਹ ਲੋਕਾਂ ਦਾ ਰਹਿ ਗੁਜ਼ਰ ਖੋਹਣ ਆ, ਇਸ ਕਰਕੇ ਅਸੀਂ ਇਹ ਜ਼ਮੀਨ ਨਹੀਂ ਦੇਣੀ ਚਾਹੁੰਦੇ। ਸੋ ਉਹਨਾਂ ਨੂੰ ਕਿਹਾ ਵੀ ਇੱਕ ਤਾਂ ਪਹਿਲਾ ਹੈਗਾ ਇਹ, ਦੂਜਾ ਹੈਗਾ ਵੀ ਹੁਣ ਤੱਕਰ ਜਿੰਨੀ ਹੁਸ਼ਿਆਰਪੁਰ ਚ ਪੁੱਡਾ ਨੇ ਡਿਵੈਲਪ ਕੀਤੀ ਹੋਈ ਆ, ਉਹ ਸੈਕਟਰੀਏਟ ਦੇ ਸਾਹਮਣੇ ਜਿਹੜੇ ਸ਼ੋਰੂਮ ਕਮਰਸ਼ੀਅਲ ਉਹਨੇ ਕੀਤੀ ਸੀ ਡਿਵੈਲਪ, ਸ਼ੋਰੂਮ ਬਣਾਏ ਸੀ, ਬਣਾ ਕੇ ਵੇਚਣ ਨੂੰ ਕੀਤੇ ਸੀ, ਉਹ ਵਿਕੇ ਨਹੀਂ, ਉਹ ਡਿੱਗਣ ਲੱਗ ਪਈਆਂ ਛੱਤਾਂ, ਖੰਡਰ ਬਣ ਗਏ, ਪਰ ਉਹ ਵਿਕੇ ਨਹੀਂ। ਤੇ ਇਸੇ ਤਰੀਕੇ ਨਾਲ 1990 ਦੇ ਵਿੱਚ ਇੰਪਰੂਵਮੈਂਟ ਟਰਸਟ ਨੇ ਸਕੀਮ ਨੰਬਰ 2 ਜਿਹੜੀ ਆ, ਉਹ ਇੰਪਰੂਵ ਕੀਤੀ ਇੱਥੇ ਸਾਡੇ ਭੁਰੀਰਾਂ ਚ ਹੀ। 31 ਏਕੜ ਸਾਡੀ ਜ਼ਮੀਨ ਸੀਗੀ ਭੁਰੀਰਾਂ ਦੀ। ਔਰ ਉਹ ਜ਼ਮੀਨ ਦੇ ਵਿੱਚ ਉਹਨਾਂ ਨੇ ਡਿਵੈਲਪਮੈਂਟ ਕੀਤੀ, ਕਿਉਂਕਿ ਉਹਦੀ ਪਹਿਲਾਂ ਨਗਰਪਾਲਿਕਾ ਮਾਲਕ ਬਣ ਗਈ। 89 ਚ ਅਸੀਂ ਨਗਰਪਾਲਿਕਾ ਚ ਆ ਗਏ ਤੇ ਨਗਰਪਾਲਿਕਾ ਨੇ 1990 ਚ ਉਹਨਾਂ ਨੂੰ ਦੇ ਦਿੱਤੀ ਇੰਪਰੂਵਮੈਂਟ ਟਰਸਟ ਨੂੰ। ਉਹ ਹਾਲੇ ਤੱਕ ਨਹੀਂ ਵਿਕੀ। ਉਹਦੇ ਵਿੱਚੋਂ 14-15 ਏਕੜ ਜ਼ਮੀਨ ਹਾਲੇ ਸਾਰੀ ਪਿੱਛੇ ਪਈ ਆ। ਫਰੰਟ ਵਾਲੀ ਥੋੜੀ ਥੋੜੀ ਵਿਕ ਗਈ, ਵਿਕ ਗਈ, ਪਿੱਛੇ ਵਾਲੀ ਟੋਟਲ ਪਈ ਆ, ਜਿਹਦੇ ਵਿੱਚ ਬੂਟੀ ਜਿਹੜੀ ਗਾਜਰ ਬੂਟੀ ਉਹ ਜੰਮੀ ਹੋਈ ਆ, ਮਰੇ ਹੋਏ ਪਸ਼ੂ ਪਏ ਰਹਿੰਦੇ ਨੇ ਉਹਦੇ ਵਿੱਚ, ਅਵਾਰਾ ਪਸ਼ੂ ਹੁੰਦੇ ਨੇ ਉਹਦੇ ਵਿੱਚ, ਨਸ਼ੇੜੀ ਬਹਿ ਕੇ ਟੀਕੇ ਲਾਉਂਦੇ ਨੇ। ਕਹਿਣ ਦਾ ਭਾਵ 35 ਸਾਲਾਂ 'ਚ ਜਿਹੜੀ ਇਹਨਾਂ ਨੇ ਇਹ ਡਿਵੈਲਪ ਕੀਤੀ ਸੀ, ਸੜਕਾਂ ਕੱਢੀਆਂ ਸੀ, ਉਹ ਵਿਕੀ ਨਹੀਂ। ਇਹ ਸਾਡੇ ਅਸੀਂ ਇਹ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਇਹ ਦੱਸੋ, ਸਰਕਾਰ ਕਹਿੰਦੀ ਹੈ ਵੀ 1 ਲੱਖ ਰੁਪਈਆ ਦੇ ਦੇਣਾ ਹੈ। 1 ਲੱਖ ਰੁਪਈਆ ਜਿਹੜਾ ਦੇਣਾ, ਉਹ ਕਿੰਨਾ ਚਿਰ ਦੇਣਾ ਹੈ? ਉਹ ਤੁਸੀਂ ਦੇਣਾ ਉਹ ਸਾਰਾ ਡਿਵੈਲਪ ਹੋਣ ਤੱਕ। ਪਹਿਲਾਂ ਇਹ ਕਹਿੰਦੇ ਸੀ 30,000 ਦੇਣਾ, ਫਿਰ 50 ਤੇ ਆਏ, ਹੁਣ 1 ਲੱਖ ਤੇ ਆ ਗਏ। ਉਹ ਦੇਣਾ ਹੈਗਾ ਜਿੰਨਾ ਚਿਰ ਤੁਹਾਨੂੰ ਡਿਵੈਲਪ ਕਰਕੇ ਪਲਾਟ ਦਿੰਦੇ ਨਹੀਂ। ਅਸੀਂ ਕਿਹਾ ਜੀ ਵੀ ਉਹ ਜਿਹੜੇ ਪਲਾਟ ਹੈ, ਉਹਦੇ ਵਿੱਚੋਂ ਰੋਟੀ ਖਾਵਾਂਗੇ ਵੇ, ਸਾਰੇ ਪਰਿਵਾਰ ਨੂੰ ਲੈ ਕੇ ਜਾਵਾਂਗੇ ਤੇ ਉਹ ਪਲਾਟ ਨੂੰ ਸਵੇਰੇ ਨਜ਼ਰ ਮਾਰਿਆ ਕਰਨਗੇ, ਪੇਟ ਭਰ ਜਾਇਆ ਕਰੇਗਾ। ਵੀ ਅਸੀਂ ਇਹ ਦੱਸੋ ਸਾਨੂੰ ਵੀ ਸ਼ਾਮੀ ਗੇੜਾ ਮਾਰਿਆ, ਪੇਟ ਭਰ ਗਿਆ।
ਇਹ ਦੱਸੋ ਵੀ ਰੋਟੀ ਕਿੱਥੋਂ ਚੱਲਣੀ ਇਹਨਾਂ ਪਰਿਵਾਰਾਂ ਦੀ ਜਿਨ੍ਹਾਂ ਦੀ ਜ਼ਮੀਨ ਤੁਸੀਂ ਡਿਵੈਲਪ ਕਰਨੇ ਨੂੰ ਕਹਿੰਦੇ ਆ ਵੀ ਖੋਹ ਲੈਣੀ ਹੈ। ਤਾਂ ਇਸ ਕਰਕੇ ਅਸੀਂ ਇਹ ਜ਼ਮੀਨ ਬਿਲਕੁਲ ਨਹੀਂ ਦੇਣੀ ਚਾਹੁੰਦੇ। ਫਿਰ ਤੁਸੀਂ ਇਹ ਦੱਸੋ, ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਇਹ ਸਰਕਾਰ ਨੇ ਪਾਲਿਸੀ, ਡਿਮਾਂਡ ਕਿੰਨੀ ਆ ਸਰਕਾਰ ਕੋਲ? ਇਹ ਪਾਲਿਸੀ ਲਿਆਉਣ ਵੇਲੇ ਘੱਟ ਤੋਂ ਘੱਟ ਡਿਮਾਂਡ ਹੋਣੀ ਚਾਹੀਦੀ ਆ ਵੀ ਇੰਨੀ ਡਿਮਾਂਡ ਹੈ, ਇਹ ਡਿਮਾਂਡ ਦੇ ਮੁਤਾਬਕ ਇੰਨੀ ਜ਼ਮੀਨ ਦੀ ਲੋੜ ਹੈ ਵੀ ਲੋਕ ਪੈਸੇ ਹੱਥਾਂ 'ਚ ਲਈ ਘੁੰਮਦੇ ਨੇ ਤੇ ਤੁਹਾਡੇ ਹੱਥੋਂ ਹੱਥੀਂ ਪਲਾਟ ਵਿਕ ਜਾਣੇ ਨੇ, ਤੇ ਫੇਰ ਤਾਂ ਜੀ ਇਹ ਹੈਗਾ ਮੰਨਿਆ ਜਾਵੇ। ਪਰ ਉਹ ਡਿਮਾਂਡ ਤਾਂ ਜ਼ੀਰੋ ਹੈ। 40% ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ ਪੰਜਾਬ 'ਚ, ਕੋਠੀਆਂ ਵਿਕ ਰਹੀਆਂ ਨੇ। ਆ ਮੇਰੇ ਕੋਲ ਪੂਰੀ ਨੇ ਚਾਰ ਕੋਠੀਆਂ ਵਿਕਾਊ ਨੇ ਜਿਹੜੀਆਂ ਨੂੰ ਕੋਈ ਖਰੀਦਣ ਨੂੰ ਤਿਆਰ ਨਹੀਂ। ਲੋਕ ਤੇ ਪੰਜਾਬ ਛੱਡ ਕੇ ਬਾਹਰ ਨੂੰ ਜਾਈ ਜਾਂਦੇ ਨੇ, ਤੇ ਫਿਰ ਤੁਸੀਂ ਇਹ ਵੇਚਣਾ ਕਿਹਨੂੰ ਆ? ਕਿਹਦੇ ਲਈ ਡਿਵੈਲਪ ਕਰ ਰਹੇ ਹੋ? ਜੇ ਡਿਵੈਲਪ ਕਿਸੇ ਹੋਰ ਲਈ ਵੀ ਕਰ ਰਹੇ ਹੋ ਬਾਕੀ ਸਟੇਟਾਂ ਵਾਲਿਆਂ ਲਈ, ਦੱਸੋ ਉਹਨਾਂ ਸਟੇਟਾਂ ਦੀ ਕਿੰਨੀ ਡਿਮਾਂਡ ਹੈ ਤੁਹਾਡੇ ਕੋਲ? ਦੱਸੋ ਕੋਈ ਡਿਮਾਂਡ ਹੈ? ਅਸਲ ਦੇ ਵਿੱਚ ਕੋਈ ਡਿਮਾਂਡ ਹੀ ਹੈ ਨਹੀਂ। ਤੇ ਇਹ ਸਿੱਧਾ ਇੱਕ ਨਾ ਵੱਡਾ ਸਕੈਮ ਹੈ ਇਹ ਵੱਡੀ ਕਰਪਸ਼ਨ ਹੋਣੀ ਹੈ। ਜਿਹੜੀ ਆਮ ਆਦਮੀ ਪਾਰਟੀ ਆ, ਇਸ ਵੇਲੇ ਉਹ ਇਹ ਸਮਝਦੇ ਆ ਕਿ ਪੰਜਾਬ ਜਿਹੜੇ ਉੱਪਰੋਂ ਆਏ ਹੋਏ ਦਿੱਲੀ ਵਾਲੇ, ਉਹਨਾਂ ਨੂੰ ਇਹ ਲੱਗ ਰਿਹਾ ਕਿ ਪੰਜਾਬ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਸਾਡੇ ਹੱਥ ਲੱਗ ਗਈ, ਹੁਣ ਇਹਨੂੰ ਆਪਾਂ ਜਿਹੜਾ ਕਿਸੇ ਤਰੀਕੇ ਨਾਲ ਆਪਣਾ ਜਿਹੜਾ ਰਹਿ ਗੁਜ਼ਰ ਕਰ ਲਈਏ, ਇਹਦੇ ਕੋਲੋਂ ਆਪਣੀ ਪਾਰਟੀ ਚਲਾਈਏ, ਇਹਦੇ ਵਿੱਚੋਂ ਕਰਪਸ਼ਨ ਕਰੀਏ। ਪਰ ਉਹ ਇਸ ਗੱਲ ਤੇ ਆ ਗਿਆ ਵੀ ਮੁਰਗੀ ਮਾਰ ਹੀ ਲੈਣੀ ਹੈ। ਅਸਲ ਕਹਾਣੀ ਆਹ ਆ, ਜੇ ਤਾਂ ਇਹਨੂੰ ਟਿਕ ਕੇ ਖਾਂਦੇ ਤੇ ਮੇਰੇ ਖਿਆਲ 'ਚ ਪੰਜਾਬ ਦੇ ਲੋਕਾਂ ਨੇ ਜਦੋਂ ਪਹਿਲਾਂ ਆਮ ਆਦਮੀ ਝਾੜੂ ਭਾਰੂ ਆਈ ਆ, ਉਦੋਂ ਕਈ ਸੌ ਕਰੋੜ ਰੁਪਈਆ NRIs ਨੇ ਇਹਨਾਂ ਨੂੰ ਭੇਜਤਾ। ਇਹ ਅਗਰ ਪੰਜਾਬ ਨਾਲ ਇਮਾਨਦਾਰੀ ਵਰਤਦੇ ਤੇ ਮੇਰੇ ਖਿਆਲ 'ਚ ਇਹਨਾਂ ਨੂੰ ਸੱਤਾ 'ਚ ਕੋਈ ਨਾ ਹਿਲਾਉਂਦਾ। ਪਰ ਇਹਨਾਂ ਨੇ ਬੇਈਮਾਨੀ ਇਹਨਾਂ ਦੇ ਮਨ 'ਚ ਆ ਗਈ ਵੀ ਪੰਜਾਬ ਦੇ ਲੋਕਾਂ ਦੀ ਜ਼ਮੀਨ ਖੋਹ ਲਓ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਸਾਰੀ ਗੱਲ, ਮੈਂ ਤਹਿਸੀਲਦਾਰ ਸਾਹਿਬ ਨੂੰ ਮੈਂ ਕਿਹਾ ਤੁਸੀਂ
ਤਰਕ ਕੀ ਸੀ ਉਹਨਾਂ ਦਾ, ਅੱਗੇ ਜਵਾਬ ਕੀ ਹੁੰਦਾ ਹੈ?
ਉਹਨਾਂ ਦਾ ਤਰਕ ਤਾਂ ਇੱਕੋ ਹੀ ਸੀ ਵੀ ਦੇਖੋ ਜੀ, ਅਸੀਂ ਤੁਹਾਡੇ ਵਿੱਚੋਂ ਆ ਤੇ ਸਾਨੂੰ ਸਰਕਾਰ ਨੇ ਕਿਹਾ ਵੀ ਜਿਹੜੀ ਫੀਲਡ ਦੀ ਰਿਪੋਰਟ ਭੇਜੋ, ਅਸੀਂ ਤਾਂ ਫੀਲਡ ਦੀ ਰਿਪੋਰਟ ਭੇਜਣੀ, ਕਿਉਂਕਿ ਹੁਣ ਜਿਹੜੇ ਛੋਟੇ ਅਫਸਰ ਆ ਉਹ ਸਰਕਾਰ ਕੋਲੋਂ ਵੀ ਭੈ ਖਾਂਦੇ ਆ ਤੇ ਉਹ ਇਧਰੋਂ ਵੀ ਭੈ ਖਾਂਦੇ ਕਿਸਾਨਾਂ ਕੋਲੋਂ ਵੀ। ਫਿਰ ਜਥੇਬੰਦੀਆਂ ਨੇ ਇਹਨਾਂ ਦੀ ਵੀ ਮੁਰਦਾਬਾਦ ਕਰਨੀ ਨਾ, ਅਫਸਰਾਂ ਦੀ ਵੀ। ਇਸ ਕਰਕੇ ਉਹ ਤਾਂ ਸਿੱਧਾ ਕਹਿੰਦੇ ਜੀ ਵੀ ਸਾਨੂੰ ਤਾਂ ਉੱਤੋਂ ਸਰਕਾਰ ਨੇ ਕਿਹਾ ਵੀ ਫੀਲਡ ਰਿਪੋਰਟ ਦਿਓ, ਅਸੀਂ ਫੀਲਡ ਰਿਪੋਰਟ ਦੇਣੀ ਹੈ।
ਤੁਹਾਡੇ ਪੁਰਹੀਰਾਂ ਦੀ ਕਿੰਨੀ ਟੋਟਲ ਜ਼ਮੀਨ ਹੈਗੀ ਹੈ? ਤੁਹਾਡੀ ਕਿੰਨੀ ਹੈ ਜ਼ਮੀਨ ਇਹਦੇ ਵਿੱਚ?
ਦੇਖੋ, ਸਾਡੇ ਪੁਰਹੀਰਾਂ ਦੀ ਲਗਭਗ 277 ਏਕੜ ਆ ਰਹੀ ਹੈ ਤੇ 273 ਏਕੜ ਹੈਗੀ ਆ ਸ਼ੇਰਗੜ੍ਹ ਦੀ। ਜਿਹੜੀ 277 ਏਕੜ ਆ ਰਹੀ ਨਾ ਪੁਰਹੀਰਾਂ ਦੀ, ਉਹਦੇ ਵਿੱਚ ਮੇਰੀ ਸਾਰੀ ਆ ਗਈ।
ਤੁਹਾਡੇ ਕੋਲ ਇੱਕ ਮਰਲਾ ਵੀ ਨਹੀਂ?
ਮੇਰਾ ਇੱਕ ਮਰਲਾ ਵੀ ਨਹੀਂ ਆ, ਮੇਰਾ ਘਰੇ ਹੀ ਬਚ ਰਿਹਾ। ਮੇਰੇ ਕੋਲ ਜਿਹੜੇ ਮੈਂ ਹਵੇਲੀ ਮੇਰੀ ਆ, ਉਹ ਵੀ ਉਹਦੇ ਵਿੱਚ ਹੀ ਹੈ, ਮੇਰੀ ਡੇਰਾ ਬਾਹਰ ਤੇ ਪਸ਼ੂ ਪਾ ਮੈਂ ਸਭ ਉੱਥੇ ਰੱਖੇ ਆ। ਮੇਰੇ ਕੋਲ ਤਾਂ ਡੰਗਰ ਵੱਛਾ ਬੰਨ੍ਹਣ ਨੂੰ ਵੀ ਇੱਕ ਮਰਲਾ ਨਹੀਂ ਬਚ ਰਿਹਾ, ਉਹ ਸਾਰੀ ਦੀ ਸਾਰੀ ਆ ਗਈ।
ਤੁਹਾਡੀ ਤਾਂ ਪਹਿਚਾਣ ਹੀ ਫਿਰ ਬਤੌਰ ਕਿਸਾਨ ਲੀਡਰ ਹੈ ਤੇ ਕਿਸਾਨ ਦੇ ਕੋਲ ਖੇਤ ਹੀ ਨਹੀਂ ਰਹੇ।
ਉਹ ਬਸ ਇਹੀ ਕਿਸਾਨੀ ਨੂੰ ਤਾਂ ਖਤਮ ਕਰਨਾ ਚਾਹੁੰਦੇ ਆ। ਅਸਲ 'ਚ ਪਾਲਿਸੀ ਉਹਨਾਂ ਦੀ ਇਹ ਆ ਭਈ ਜਿਹੜਾ ਕਿਸਾਨ ਪੰਜਾਬ ਦਾ, ਇਹਨੂੰ ਖਤਮ ਕਰੋ। ਜਦੋਂ ਕੋਈ ਪੂਰੇ ਭਾਰਤ ਦੇ ਵਿੱਚ ਐਜੀਟੇਸ਼ਨ ਹੁੰਦੀ ਆ ਤੇ ਪੰਜਾਬ ਮੋਹਰੇ ਹੁੰਦਾ ਤੇ ਪੰਜਾਬ ਦਾ ਕਿਸਾਨ ਮੋਹਰੇ ਹੁੰਦਾ। ਹੁਣ ਉਹ ਕਹਿੰਦੇ ਉਹਨੇ ਭਾਲ ਕੀਤੀ ਵੀ ਇਹ ਇਹਨਾਂ ਦੇ ਮਗਰ ਕੀ ਆ। ਉਹ ਕਹਿੰਦੇ ਹੁੰਦੇ ਨੇ ਵੀ ਖੁੰਡੇ ਦੇ ਜ਼ੋਰ ਤੇ ਬੋਲਦਾ, ਵੀ ਇਹਨਾਂ ਦਾ ਖੁੰਡਾ ਕਿਹੜਾ ਆ, ਇਹਨਾਂ ਦੀ ਬੈਕਬੋਨ ਕੀ ਹੈ। ਤੇ ਉਹਨਾਂ ਨੇ ਦੇਖਿਆ ਉਪਜਾਊ ਜ਼ਮੀਨ ਜਿਹੜੀ ਬਾਕੀਆਂ ਸਟੇਟਾਂ ਨਾਲੋਂ, ਬਾਕੀ ਕਈ ਦੇਸ਼ਾਂ ਨਾਲੋਂ ਇਹ ਵੱਧ ਫਸਲਾਂ ਦਿੰਦੀ ਹੈ ਜ਼ਮੀਨ। ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ, ਇੱਥੇ ਜ਼ਿਕਰਯੋਗ ਗੱਲ ਵੀ ਜਿਹੜੀ ਸਾਡੀ ਇਹ ਪੈਲੀ ਹੈ, ਇਹ ਚਾਰ ਫਸਲੀ ਹੈ। ਮੈਂ ਕਹੂੰਗਾ ਵੀ ਕਈ ਵਾਰੀ ਲੋਕ ਕਹਿਣਗੇ ਚਾਰ ਫਸਲਾਂ ਕਿਵੇਂ ਕੱਢ ਲੈਂਦੇ ਹੋ? ਚਾਰ ਫਸਲੀ ਮੈਂ ਕਹੂੰਗਾ ਵੀ ਚਾਰ, ਊਂ ਪੰਜ ਵੀ ਕੱਢ ਸਕਦੇ ਆ, ਪਰ ਅਸੀਂ ਚਾਰ ਫਸਲੀ ਇਹਨੂੰ ਮੰਨਦੇ ਆ। ਉਹ ਕਿਵੇਂ? ਰੂਟੀਨ ਦੇ ਵਿੱਚ ਐ ਜੇ ਦੋ ਫਸਲਾਂ ਇੱਕ ਵਾਰ ਬੀਜ ਲਈਏ ਇਕੱਠੀਆਂ ਤਾਂ ਪੰਜ ਵੀ ਨਿਕਲ ਸਕਦੀਆਂ, ਪਰ ਇੰਟਰਕ੍ਰੋਪਿੰਗ ਕਰਕੇ। ਪਰ ਅਸੀਂ ਸਿੱਧੀ ਰੂਟੀਨ 'ਚ ਜਿਹੜੀ ਬੀਜਦੇ ਆ ਚਾਰ ਫਸਲਾਂ, ਕਣਕ ਵੱਢਦੇ, ਮੱਕੀ ਬੀਜਦੇ ਹਾਂ ਹਰੀ ਛੱਲੀ ਵਾਲੀ, ਹਰੀ ਛੱਲੀ ਤੋੜ ਕੇ ਹੁਣ ਟੁੱਟ ਗਈ ਉਹ, ਇਹਨਾਂ ਦਿਨਾਂ 'ਚ ਟੁੱਟ ਜਾਂਦੀ ਜਿਹੜੀ ਕਣਕ ਤੇ ਵੱਢਦੀ। ਉਹਦੀ ਜਗ੍ਹਾ ਹੁਣ ਤੋਰੀਏ ਵਾਲਾ ਸਾਗ ਬੀਜਦੇ ਆ, ਜਿਹੜਾ ਕੋਈ 35 ਕੁ ਦਿਨ ਦਾ ਪੀਰੀਅਡ ਆ, ਉਹ ਤੋਰੀਏ ਦਾ ਸਾਗ ਜਿਹੜਾ ਟੁੱਟ ਜਾਣਾ, ਫਿਰ ਉਹਦੇ ਬਾਅਦ ਆਲੂ ਲੱਗਣਾ, ਆਲੂ ਦੇ ਬਾਅਦ ਫਿਰ ਕਣਕ ਬੀਜਣੀ। ਕਹਿਣ ਦਾ ਭਾਵ ਕਣਕ, ਮੱਕੀ, ਸਾਗ ਤੋਰੀਏ ਦਾ ਤੇ ਆਲੂ, ਚਾਰ ਫਸਲਾਂ ਤਾਂ ਰੂਟੀਨ 'ਚ ਬੀਜਦੇ ਆ। ਤੇ ਇਹ ਦੇਖੋ ਚਾਰ ਫਸਲੀ ਜ਼ਮੀਨ ਉਪਜਾਊ, ਤੇ ਉਹਨੂੰ ਇਹ ਕਹਿੰਦੇ ਆ ਵੀ ਉੱਥੇ ਅਸੀਂ ਕੰਕਰੀਟ ਦਾ ਜੰਗਲ ਬਣਾਉਣਾ ਆ, ਉੱਥੇ ਅਸੀਂ ਕਲੋਨੀਆਂ ਕੱਟਣੀਆਂ, ਉੱਥੇ ਭੰਗ ਤੇ ਗਾਜਰ ਬੂਟੀ ਪੈਦਾ ਕਰਨੀ ਆ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਇਹ ਤਰਕ ਦਿੱਤੇ ਵੀ ਜਿਹੜਾ ਤੁਸੀਂ ਕਹਿੰਦੇ ਹੋ ਇਹ ਬਿਲਕੁਲ ਸੰਭਵ ਨਹੀਂ ਹੈਗਾ। ਇਹਨਾਂ ਨੂੰ ਸਾਨੂੰ ਨਹੀਂ ਪਤਾ ਸਰਕਾਰ ਦੇ ਨੀਤੀ ਘਾੜੇ ਕਿਹੜੇ ਆ ਜਿਹੜੇ ਇਹਨਾਂ ਨੂੰ ਇਦਾਂ ਦੀਆਂ ਪਾਲਿਸੀਆਂ ਦੱਸਦੇ ਆ। ਵੀ ਇਹ ਤਾਂ ਘੱਟ ਤੋਂ ਘੱਟ ਸਾਰਿਆਂ ਨੂੰ ਪਤਾ ਆ, ਜਿਹੜੇ 94 ਗੁੰਗੇ ਬੋਲੇ ਆ, ਇਹਨਾਂ ਨੂੰ ਇਹ ਤਾਂ ਪਤਾ ਨਾ ਕਿ ਪੰਜਾਬ ਦੇ ਵਿੱਚ ਇਹ ਦੱਸੋ ਵੀ ਲੋਕ ਕਿੰਨੇ ਰਹਿ ਗਏ ਪੰਜਾਬ ਦੇ ਵਿੱਚ। ਇਹਨਾਂ ਨੂੰ ਇਹ ਤਾਂ ਪਤਾ ਨਾ ਵੀ ਕੋਠੀਆਂ ਨੂੰ ਤਾਲੇ ਲੱਗੇ ਹੋਏ ਆ ਤੇ ਹੋਰ ਕਿੱਥੋਂ ਡਿਵੈਲਪ ਹੋਣੇ ਆ। ਇਹਨਾਂ ਨੂੰ ਇਹ ਤਾਂ ਪਤਾ ਵੀ ਕੋਈ ਬੰਦਾ ਇਹ ਦੱਸੋ ਵੀ ਜਿਹੜਾ ਇਹ ਕਹਿੰਦੇ ਆ ਵੀ ਹਰ ਗਰੀਬ ਨੂੰ ਪਲਾਟ ਮੁਹੱਈਆ ਕਰਾ ਦੇਣਾ ਸੀ, ਵੀ 9 ਲੱਖ ਨੂੰ ਮਰਲਾ ਬਣਦਾ 30,000 ਨੂੰ ਗਜ ਦੇ ਹਿਸਾਬ ਨਾਲ, ਵੀ ਜੇ ਕੋਈ 5 ਮਰਲੇ ਦਾ ਵੀ ਲੈਂਦਾ, ਪਹਿਲਾਂ ਉਹ 45 ਲੱਖ ਰੁਪਈਆ ਖਰਚੂ, 50 ਲੱਖ। ਅੱਛਾ, 50 ਲੱਖ ਖਰਚ ਕੇ ਫਿਰ 50 ਲੱਖ ਉਹਦੇ ਉੱਪਰ ਬਣਾਉਣ ਨੂੰ ਲਾਊ, 1 ਕਰੋੜ ਰੁਪਈਆ ਕਿਹੜਾ ਗਰੀਬ ਲੈ ਆਊ? ਇਹ ਮੁੱਖ ਮੰਤਰੀ ਦਾ ਤਰਕ ਹੀ ਨਿਕੰਮਾ ਹੈ, ਝੂਠਾ ਹੈ। ਮੈਂ ਕਹਿੰਦਾ ਨਾ ਮੁੱਖ ਮੰਤਰੀ ਨੂੰ ਇੱਲ ਦੇ ਕੁੱਕੜ ਦਾ ਪਤਾ, ਨਾ ਇਹਨਾਂ ਦੇ ਮੰਤਰੀਆਂ ਨੂੰ ਪਤਾ। ਮੈਂ ਤਾਂ ਹੈਰਾਨ ਹੋ ਗਿਆ ਉਸ ਦਿਨ ਵੇਖ ਕੇ, ਉਹ ਸਾਰੇ ਮੀਡੀਆ 'ਚ ਸ਼ੋਅ ਹੋਇਆ ਵੀ ਲੈਂਡ ਪੂਲਿੰਗ ਪਾਲਿਸੀ ਬਾਰੇ ਦੱਸਣ ਲੱਗੇ ਤੇ ਪਹਿਲਾਂ ਤਾਂ ਮੁੱਖ ਮੰਤਰੀ ਜੀ ਨੂੰ ਨਹੀਂ ਪਤਾ ਲੱਗਾ, ਉਹਨੇ ਚੱਕ ਕੇ ਉਹ ਮੁੰਡੀਆ ਜੀ ਨੂੰ ਫੜਾਤੀ ਵੀ ਆ ਤੁਸੀਂ ਪਾਲਿਸੀ ਪੜ੍ਹੋ। ਉਹਨਾਂ ਨੂੰ ਵੀ ਪਾਲਿਸੀ ਬਾਰੇ ਨਹੀਂ ਪਤਾ, ਉਹਨਾਂ ਨੇ ਚੱਕ ਕੇ ਉਹ ਕੇਪੀ ਸਿਨਹਾ ਨੂੰ ਫੜਾਤੀ, ਜਿਹੜਾ ਚੀਫ ਸੈਕਟਰੀ ਆ, ਜਿਹੜਾ ਪੰਜਾਬ ਦਾ ਹੈ ਹੀ ਨਹੀਂ। ਤਾਂ ਕਹਿਣ ਦਾ ਭਾਵ ਉਹ ਹਿੰਦੀ 'ਚ ਪੜ੍ਹਨ ਲੱਗ ਪਿਆ, ਉਹ ਪਾਲਿਸੀ ਸਮਝਾਊਗਾ ਹਿੰਦੀ 'ਚ ਹੁਣ ਪੰਜਾਬੀਆਂ ਨੂੰ। ਅਸਲ ਦੇ ਵਿੱਚ ਇਹਨਾਂ ਨੂੰ ਕਿਸੇ ਨੂੰ ਇੱਲ ਦੇ ਕੁੱਕੜ ਦਾ ਹੀ ਨਹੀਂ ਪਤਾ, ਇਹਨਾਂ ਨੂੰ ਇਹ ਪਾਲਿਸੀ ਦਾ ਵੀ ਨਹੀਂ ਪਤਾ ਵੀ ਪਾਲਿਸੀ ਕੀ ਹੈ। ਇਹਨਾਂ ਨੂੰ ਇੰਨਾ ਪਤਾ ਵੀ ਇਹਨਾਂ ਦੇ ਜਿਹੜੇ ਦਿੱਲੀ ਦੇ ਆਕਾ ਆ, ਉਹਨਾਂ ਨੇ ਕਹਿ ਦਿੱਤਾ ਵੀ ਆਹ ਪਾਲਿਸੀ ਲਾਗੂ ਕਰੋ ਤੇ ਉਹ ਲਾਗੂ ਕਰਨੀ ਆ। ਉਹਨਾਂ ਦੇ ਗੋਡੇ ਟੇਕ ਕੇ ਬਹਿ ਗਿਆ, ਉਹਨਾਂ ਦੇ ਅੱਗੇ ਵਿਛ ਗਏ।
ਅੱਛਾ, ਹੁਣ ਕੀ ਲੱਗਦਾ ਤੁਹਾਨੂੰ, ਇਹ ਸਿਰੇ ਚੜੂਗੀ ਪਾਲਿਸੀ ਇਹਨਾਂ ਦੀ? ਤੁਸੀਂ ਤਾਂ ਤੁਹਾਡੇ ਪਿੰਡਾਂ 'ਚ ਤਾਂ ਬੋਰਡ ਲਾ ਕੇ ਵੀ ਐਂਟਰੀ ਨਹੀਂ ਕਰਨ ਦੇਣੀ ਆਮ ਆਦਮੀ ਪਾਰਟੀ ਨੂੰ। ਆਇਆ ਕੋਈ ਉਧਰ ਦਾ?
ਮੈਂ ਇੱਕ ਗੱਲ ਕਹਾਂ ਵੀ ਇਹ ਤਾਂ ਭੁੱਲ ਜਾਣ ਵੀ ਇਹ ਪਾਲਿਸੀ ਪੰਜਾਬ 'ਚ ਕਿਤੇ ਵੀ ਲਾਗੂ ਕਰ ਲੈਣਗੇ। ਮੇਰੀ ਹੁਣੇ ਮੋਹਾਲੀ ਗੱਲ ਹੋਈ ਆ, ਮੈਂ ਹੁਣੇ ਅੱਜ ਤੋਂ 10 ਮਿੰਟ ਪਹਿਲਾਂ ਮੋਹਾਲੀ ਗੱਲ ਕੀਤੀ ਆ, ਜਿੱਥੇ ਦਾ ਇਹਨੀ ਚਰਚਾ ਰੌਲਾ ਪਾਇਆ ਹੋਇਆ ਨਾ ਵੀ ਮੋਹਾਲੀ ਦੇ ਕਿਸਾਨ ਬਹੁਤ ਸਹਿਮਤ ਹੋ ਗਏ। ਉਹ ਕਹਿੰਦੇ ਜੀ 2% ਵੀ ਨਹੀਂ, ਉਹ ਤਾਂ ਕੋਈ ਕਨਾਲ 10 ਮਰਲੇ ਵਾਲਾ ਜੀ ਨਹੀਂ ਕਿਤੇ ਲਈ, ਉਹ ਨੌਕਰੀ ਪੇਸ਼ੇ ਵਾਲਾ, ਉਹਨੇ ਕਿਹਾ ਮੇਰੀ ਆਉਂਦੀ ਲੈ ਲਓ ਭਾਈ, ਮੇਰੀ ਜੌਬ ਤਾਂ ਰਹੂਗੀ। ਅਸਲ 'ਚ ਇਹ ਡਰਾਵੇ ਦੇਣ ਲੱਗ ਪਏ ਜਿਹੜੇ ਸਰਕਾਰੀ ਨੌਕਰੀਆਂ ਕਰਦੇ, ਜਿਨ੍ਹਾਂ ਦੀ ਉਹ ਵਿੱਚ ਜ਼ਮੀਨ ਆ ਗਈ ਥੋੜੀ ਬਹੁਤ, ਵੀ ਤੁਹਾਡੀ ਨੌਕਰੀ ਖਾ ਜਾਂਗੇ। ਜਿਹੜੇ ਪ੍ਰਾਈਵੇਟ ਡਿਵੈਲਪਰ ਹੈ, ਉਹਨੇ ਵੀ ਬਾਹਰ ਜ਼ਮੀਨ ਖਰੀਦੀ ਹੁੰਦੀ ਆ, ਉਹਨਾਂ ਨੂੰ ਡਰਾਉਂਦੇ ਆ ਵੀ ਤੁਹਾਡੀਆਂ ਕਲੋਨੀਆਂ ਤੇ ਤੁਹਾਡੇ ਕਾਰਵਾਈ ਕਰਾਂਗੇ, ਉਹਨਾਂ ਨੂੰ ਸੀਜ਼ ਕਰਾਂਗੇ ਉੱਥੇ ਹੀ। ਉਹ ਅਸਲ 'ਚ ਉਹ ਲੋਕ ਤਿਆਰ ਕਰ ਰਹੇ ਨੇ। ਮੈਂ ਦਾਅਵੇ ਨਾਲ ਕਹਿਣਾ, ਖੁੱਲੀ ਡਿਬੇਟ 'ਚ ਚੈਲੰਜ ਕਰਦਾ ਮੁੱਖ ਮੰਤਰੀ ਨੂੰ, ਉਹਨਾਂ ਦੇ ਚੀਮਾ ਜੀ ਨੂੰ, ਹਰਦੀਪ ਮੁੰਡੀਆਂ ਜੀ ਨੂੰ, ਅਮਨ ਅਰੋੜਾ ਜੀ ਨੂੰ, ਵੀ ਭਾਈ ਲਿਆਓ ਉਹ ਬੰਦੇ ਸਾਡੇ ਸਾਹਮਣੇ ਬਿਠਾਓ, ਰਿਕਾਰਡ ਕਢਾ ਕੇ ਦੇਖਾਂਗੇ ਵੀ ਉਹ ਲੋਕਾਂ ਦੀ ਜੱਦੀ ਜ਼ਮੀਨ ਹੈ ਜਿਹੜੇ ਤੁਹਾਨੂੰ ਯੈਸ ਕਰ ਰਹੇ ਆ। ਜੱਦੀ ਹੈ ਹੀ ਨਹੀਂ ਉਹਨਾਂ ਦੀ, ਕਿਉਂਕਿ ਉਹ ਤਾਂ ਡਿਵੈਲਪਰ ਨੇ, ਉਹਨਾਂ ਨੇ ਖਰੀਦੀ ਹੋਈ ਆ। ਉਹਨਾਂ ਦੀਆਂ ਕਈ ਕਈ ਕਲੋਨੀਆਂ ਜਿਹੜੀਆਂ ਇਹ ਮੁੱਖ ਮੰਤਰੀ ਜੀ ਕਹਿ ਰਹੇ ਅਨਲੀਗਲ ਹੈ, ਉਹ ਅਨਲੀਗਲ ਵਾਲਾ ਡੰਡਾ ਭਰਾ ਕੇ ਉਹਨਾਂ ਕੋਲੋਂ ਯੈਸ ਕਰਾਈ ਜਾ ਰਹੇ ਨੇ। ਸੋ ਅਸਲ ਦੇ ਵਿੱਚ ਇੱਕ ਵੀ ਫਾਰਮਰ ਜ਼ਮੀਨ ਦੇਣ ਨੂੰ ਤਿਆਰ ਨਹੀਂ। ਮੇਰੇ ਹੁਸ਼ਿਆਰਪੁਰ 'ਚ ਮੈਂ ਚੈਲੰਜ ਕਰਦਾ ਵੀ ਇੱਕ ਮਰਲੇ ਵਾਲਾ ਕੋਈ ਖੜਾ ਕਰਕੇ ਦਿਖਾਲਦੇ ਨੇ, ਹੈ ਨਹੀਂ ਕੋਈ ਵੀ। ਪਰ ਕਰਦੇ ਕੀ ਹੈ ਇਹ? ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਦਣ ਮੁੰਡੀਆ ਜੀ ਨੇ ਮੀਟਿੰਗ ਕੀਤੀ, ਉਹ ਤੋਂ ਕੁਝ ਦਿਨ ਪਹਿਲਾਂ ਨਾ ਮੀਟਿੰਗ ਜਿੰਪਾ ਜੀ, ਇਹ ਲੋਕ ਸਭਾ ਇੰਚਾਰਜ ਜਿਹੜੇ ਲੱਕੀ ਰੰਧਾਵਾ ਜੀ ਤੇ ਮੇਅਰ ਸਾਹਿਬ, ਇਹਨਾਂ ਨੇ ਮੀਟਿੰਗ ਕੀਤੀ ਸਾਡੇ ਨਾਲ। ਮੀਟਿੰਗ ਦੇ ਵਿੱਚ ਸਾਡੇ ਕੋਲ ਮੰਨ ਗਏ ਵੀ ਤੁਸੀਂ ਕੋਈ ਜ਼ਮੀਨ ਨਹੀਂ ਦੇਣ ਨੂੰ ਤਿਆਰ, ਤੁਹਾਡੀ ਜ਼ਮੀਨ ਨਹੀਂ ਆਊਗੀ। ਲੇਕਿਨ ਉਸੇ ਵਕਤ ਅਸੀਂ ਬਾਹਰ ਆਉਂਦੇ ਮੀਟਿੰਗ 'ਚ ਬੜੇ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਵੀ ਸਾਨੂੰ ਹੁਣ ਯੈਸ ਕਰਤੀ, ਸਾਡੇ ਲੋਕਲ ਐਮਐਲਏ ਨੇ ਵੀ ਕਹਿਤਾ ਤੁਹਾਡੀ ਜ਼ਮੀਨ ਨਹੀਂ ਆਉਣੀ, ਬੇਫਿਕਰ ਹੋ ਕੇ ਘਰਾਂ ਨੂੰ ਜਾਓ। ਪਰ 15 ਮਿੰਟ ਬਾਅਦ ਟਵੀਟ ਦੇਖਦੇ ਆ, 20 ਮਿੰਟ ਬਾਅਦ, ਤੇ ਉਹ ਜਿਹੜਾ ਟਵੀਟ ਕੀਤਾ ਜਿੰਪਾ ਜੀ ਨੇ, ਉਹ 'ਚ ਲਿਖ ਦਿੱਤਾ ਭਈ ਜਿਹੜੇ ਕਿਸਾਨ ਆ ਉਹ ਸੀਐਮ ਸਾਹਿਬ ਦੀ ਲੈਂਡ ਪੂਲਿੰਗ ਪਾਲਿਸੀ ਨਾਲ ਸਹਿਮਤ। ਇਦਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਸਾਰੇ।
ਕਿਸਾਨ ਤਾਂ ਕਹਿੰਦਾ ਵੀ ਸਾਡੀ ਤਾਂ ਮਾਂ ਵਾ, ਦੇਵ ਕਿੱਦਾਂ ਦੇਵਾਂਗੇ?
ਕਿੱਦਾਂ ਦੇ ਦੇਵਾਂਗੇ? ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਪਾਲਿਸੀ ਕਿਉਂ ਨਹੀਂ ਲਾਗੂ ਹੋਣੀ। ਅਸਲ ਦੇ ਵਿੱਚ ਕਿਸਾਨ ਬੰਨਾ ਨਹੀਂ ਟੱਪਣ ਦਿੰਦਾ ਕਿਸੇ ਨੂੰ, ਆਪਣੇ ਬੰਨੇ ਤੇ ਪੈਰ ਨਹੀਂ ਧਰਨ ਦਿੰਦਾ ਕਿਸੇ ਨੂੰ। ਤੁਸੀਂ ਦੇਖੋ ਵੀ ਕੋਈ ਨਾਲ ਦਾ ਬੰਦਾ ਬੰਨਾ ਵਾਹ ਜਾਵੇ, ਉੱਥੇ ਕਲੇਸ਼ ਹੋ ਜਾਂਦੇ, ਹੋ ਜਾਂਦੇ ਆ। ਤੇ ਇਹ ਪੂਰੀ ਦੀ ਪੂਰੀ ਜ਼ਮੀਨ ਹੜੱਪ ਕਰਨੇ ਨੂੰ ਕਹਿੰਦੇ ਆ। ਕੌਣ ਦੇ ਦੂ ਇਹਨਾਂ ਨੂੰ? ਮੈਂ ਬਹੁਤ ਵਾਰ ਕਹਿ ਚੁੱਕਿਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੈ ਤਾਂ ਉਹਦਾ ਜ਼ਿੰਮੇਵਾਰ ਭਗਵੰਤ ਮਾਨ ਤੇ ਇਹਦੀ ਸਰਕਾਰ ਹੋਣੀ ਹੈ। ਦਿੱਲੀ ਵਾਲਿਆਂ ਨੂੰ ਕੋਈ ਫਰਕ ਨਹੀਂ, ਪੰਜਾਬ ਬਲਦਾ ਬਲ ਜੇ, ਉਹਨਾਂ ਨੂੰ ਕੋਈ ਫਰਕ ਨਹੀਂ। ਪਰ ਆਹ ਜਿਹੜੇ ਪੰਜਾਬ ਦੇ ਗੂੰਗੇ ਬੋਲੇ ਦੋਸ਼ੀ, ਜਿਹੜੇ ਮੈਂ ਕਹੂੰਗਾ ਪੰਜਾਬ ਦੇ ਨਾਲ ਗੱਦਾਰੀ ਕਰ ਰਹੇ ਨੇ ਇਸ ਵੇਲੇ, ਪੰਜਾਬ ਨੇ ਇਹਨਾਂ ਨੂੰ ਚੁਣਿਆ, ਪਰ ਇਹ ਲੋਕਾਂ ਨੇ ਪੰਜਾਬ ਦਾ ਕੋਈ ਨਹੀਂ ਦੇਖਿਆ। ਅੱਜ ਮੈਂ ਦੇਖਦਾ, ਮੈਂ ਤਾਂ ਦੇਖ ਕੇ ਹੈਰਾਨ ਹੋ ਜਾਂਦਾ, ਮੱਥੇ ਨੂੰ ਹੱਥ ਮਾਰਦੇ ਆ ਭਈ ਉਹ ਕੇਜਰੀਵਾਲ ਤੁਰਿਆ, ਸਿਸੋਦੀਆ ਤੁਰਿਆ, ਜਿਹੜੇ ਹਾਰੇ ਹੋਏ, ਦਿੱਲੀਓਂ ਭਜਾਏ ਹੋਏ, ਦਿੱਲੀ ਦੇ ਠੱਗਾਂ ਦੇ ਪਰਚੇ ਨੇ 420 ਦੇ, ਤੇ ਇਹ ਮਗਰ ਮਗਰ ਐ ਤੁਰੇ ਹੋਏ ਜਿੱਦਾਂ ਬੱਕਰੀ ਮਗਰ ਲੇਲਣਾ ਤੁਰਿਆ ਹੁੰਦਾ, ਐ ਤੁਰੇ ਹੁੰਦੇ ਮਗਰ ਪਿੱਛੇ। ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਪੰਜਾਬ ਗੁਰੂ ਸਾਹਿਬ ਨੇ ਦਸਤਾਰਾਂ ਸਾਨੂੰ ਦਿੱਤੀਆਂ ਭਈ ਇੱਕ ਗਰਵ ਨਾਲ ਅਸੀਂ ਦਸਤਾਰ ਸਜਾਉਂਦੇ ਆ ਵੀ ਸਾਡੀ ਕੌਮ ਜਿਹੜੀ ਜੁਝਾਰੂ ਕੌਮ ਹੈ, ਕਿਤੇ ਡਰਨ ਵਾਲੀ ਨਹੀਂ, ਝੁਕਣ ਵਾਲੀ ਨਹੀਂ। ਇਹਨਾਂ ਨੇ ਸਾਡੀ ਕੌਮ ਨੂੰ ਇਹਨਾਂ ਨੇ ਦਾਗ ਲਾਤਾ। ਆ ਜਿੰਨੇ ਕੁ ਦਸਤਾਰਾਂ ਬੰਨ੍ਹ ਕੇ ਬੈਠੇ ਆ ਵਿੱਚ ਸਰਕਾਰ ਦੇ, ਇਹ ਅੱਜ ਇਹਨਾਂ ਦੀ ਜ਼ਮੀਰ ਮਰ ਗਈ। ਇਹ ਮੁਰਦੇ ਆ 94 94, ਇਹ ਮੁਰਦੇ ਬੋਲਣ ਨੂੰ ਤਿਆਰ ਨਹੀਂ ਵੀ ਪੰਜਾਬ 'ਚ ਭਾਈ ਕਿਸਾਨਾਂ ਦੀ ਜ਼ਮੀਨ ਨਹੀਂ ਲੈਣੀ। ਇੱਕ ਦਾ ਬਿਆਨ ਨਹੀਂ ਆਉਂਦਾ। ਹਾਲਾਂਕਿ ਉਹ ਮੁੰਡਾ ਚੱਢਾ ਆ ਜਿਹੜਾ ਰੋਪੜ ਤੋਂ, ਮੈਂ ਕਹਿੰਦਾ ਉਹਨੇ ਦਸਤਾਰ ਵੀ ਨਹੀਂ ਸਜਾਈ ਹੋਈ, ਪਰ ਉਹਦੀ ਅਣਖ ਤੇ ਗੈਰਤ ਨੇ ਉਹਨੂੰ ਹਲੂਣਿਆ, ਉਹਦਾ ਜ਼ਮੀਰ ਜਾਗਿਆ। ਉਹਨੇ ਕਿਹਾ ਵੀ ਕਿਸਾਨਾਂ ਦੀ ਜ਼ਮੀਨ ਅਸੀਂ ਬਿਲਕੁਲ ਨਹੀਂ ਆਉਣ ਦੇਣੀ। ਪਰ ਆਹ ਜਿਹੜੇ ਦਸਤਾਰਾਂ ਸਜਾਈ ਬੈਠੇ ਨੇ, ਇਹ ਤਾਂ ਮਰੇ ਹੋਏ ਲੋਕ ਨੇ, ਮੁਰਦੇ ਨੇ। ਇਹ ਆ ਪਤਾ ਨਹੀਂ ਕਿੱਦਾਂ ਤੁਰੇ ਫਿਰਦੇ ਨੇ। ਜਿਹੜੇ ਲੋਕ ਸਮਾਜ ਦੇ ਵਿੱਚ ਜਾਣਾ ਹੈ ਤੇ ਉਹ ਸਮਾਜ ਦੇ ਨਾਲ ਧਰੋਹ ਕਮਾ ਰਹੇ ਨੇ, ਤੇ ਇਹ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਬਹੁਤ ਫਕਰ ਚ ਹਾਂ, ਅਸੀਂ ਲੀਡਰ ਹਾਂ। ਆਣ ਦਿਓ 27, ਇਹਨਾਂ ਨੂੰ ਦੱਸਾਂਗੇ, ਇਹਨਾਂ ਨੂੰ ਇਹਨਾਂ ਦੇ ਕੱਪੜੇ ਪਾੜ ਪਾੜ ਕੇ ਨੰਗੇ ਕਰ ਕਰ ਨਾ ਭੇਜੇ। ਤੁਸੀਂ ਹਾਲਾਤ ਦੇਖਿਓ ਕੀ ਬਣਦਾ ਇਹਨਾਂ ਦਾ।
ਬਣਿਆ ਉਦੋਂ ਦਾ ਕੋਈ ਬੋਰਡ ਲਾਏ ਤੁਸੀਂ?
ਮੈਂ ਕਿਹਾ ਜੀ ਅਸੀਂ ਬੋਰਡ ਲਾਏ, ਬੋਰਡ ਜਦੋਂ ਲਾਏ ਨਹੀਂ, ਇੱਕ ਪੁਲਿਸ ਵਾਲਾ ਭੇਜਤਾ ਇੱਥੇ ਚੰਡੀਗੜ੍ਹ ਰੋਡ ਤੇ। ਅਸੀਂ ਬੋਰਡ ਇੱਥੋਂ ਪੁਰੀਰਾ ਚੌਂਕ ਚੋਂ ਲਾ ਕੇ ਸ਼ੇਰਗੜ੍ਹ ਸਕੂਲ ਮੂਹਰੇ ਲਾਇਆ, ਤੇ ਉੱਥੋਂ ਲਾ ਕੇ ਤਾਂ ਅਸੀਂ ਉਹ ਟੈਂਪੂ ਅੱਗੇ ਭੇਜਤਾ। ਉੱਥੇ ਕੋਈ ਪ੍ਰੈਸ ਵਾਲੇ ਵੀਰ ਖੜੇ ਸੀ, ਅਸੀਂ ਉਹਨਾਂ ਨੂੰ ਸੰਬੋਧਨ ਕਰ ਰਹੇ ਸੀ ਰਲ ਕੇ। ਉਹ ਜਦੋਂ ਟੈਂਪੂ ਵਾਲਾ ਇਕੱਲਾ ਚਲ ਗਿਆ ਤੇ ਪੁਲਿਸ ਵਾਲਿਆਂ ਨੂੰ ਕਹਿੰਦਾ ਜੀ ਪਰਮਿਸ਼ਨ ਲਈ ਆ ਤੁਸੀਂ ਬੋਰਡ ਲਾਉਣ ਲਈ? ਹਾਲਾਂਕਿ ਉਹ ਜ਼ਮੀਨ ਸਾਡੇ ਸ਼ੇਰਗੜ੍ਹ ਦੀ ਜਿੱਥੇ ਬੋਰਡ ਲੱਗ ਰਿਹਾ ਸੀ, ਕੋਈ ਮਾਰਕੀਟ ਨਹੀਂ, ਕੋਈ ਦੁਕਾਨ ਨਹੀਂ, ਕੋਈ ਕੁਛ ਨਹੀਂ, ਪਿੱਛੇ ਖੇਤ ਵਾ ਤੇ ਉਹ ਖੇਤ ਦੇ ਮੂਹਰੇ ਲਾ ਰਿਹਾ, ਉਹ ਖੇਤ ਸਾਡੇ ਸ਼ੇਰਗੜ੍ਹ ਦਾ। ਉਹ ਕਹਿੰਦਾ ਜੀ ਤੁਸੀਂ ਪਰਮਿਸ਼ਨ ਲਈ? ਤੇ ਉਹਨੇ ਫੋਨ ਕਰ ਦਿੱਤਾ। ਜਦੋਂ ਫੋਨ ਕੀਤਾ ਅਸੀਂ ਸਾਰੇ ਜਣੇ ਚਲੇ ਗਏ ਤੇ ਅਸੀਂ ਕਿਹਾ ਬਈ ਕੀ ਗੱਲ ਹੈ ਬਈ? ਕਹਿੰਦਾ ਜੀ ਮੈਂ ਪਰਮਿਸ਼ਨ ਮੰਗੀ। ਮੈਂ ਕਾਹਦੀ ਪਰਮਿਸ਼ਨ ਦੱਸ ਬਈ, ਕਾਹਦੀ ਪਰਮਿਸ਼ਨ? ਸਾਡਾ ਖੇਤ, ਅਸੀਂ ਬੋਰਡ ਲਾ ਰਹੇ ਹਾਂ, ਕਿਹ ਤੋਂ ਪਰਮਿਸ਼ਨ ਲੈਣੀ, ਕਿਹੜੀ ਅਥਾਰਟੀ ਪਰਮਿਸ਼ਨ? ਕਹਿੰਦਾ ਅਥਾਰਟੀ ਤੋਂ। ਮੈਂ ਕਿਹੜੀ ਅਥਾਰਟੀ? ਸਾਡੇ ਖੇਤਾਂ 'ਚ ਕਿਹੜੀ ਅਥਾਰਟੀ ਹੋ ਗਈ ਭਾਈ? ਇਹ ਜਦੋਂ ਉਹਨੂੰ ਕਿਹਾ ਫਿਰ ਉਹ ਘਬਰਾ ਗਿਆ ਵਿਚਾਰਾ। ਫਿਰ ਉਹ ਇਹ ਕਹਿਣ ਲੱਗ ਪਿਆ ਜੀ ਮੈਂ ਤਾਂ ਉੱਦਾਂ ਹੀ ਪੁੱਛਿਆ ਸੀ। ਫਿਰ ਚਲੋ ਸਾਡੇ ਹੀ ਬੱਚੇ ਨੇ, ਪਰ ਮੈਂ ਇਹ ਗੱਲ ਕਹੂੰਗਾ ਵੀ ਇਹ ਜਿਹੜਾ ਜੋ ਅੱਜ ਪੰਜਾਬ 'ਚ ਵਾਪਰ ਰਿਹਾ, ਪੰਜਾਬ ਲਈ ਬੜਾ ਘਾਤਕ ਹੈ। ਆਉਣ ਵਾਲਾ ਸਮਾਂ ਜਿਹੜਾ, ਮੈਂ ਕਈ ਜਾ ਕੇ ਆਇਆ ਜਗ੍ਹਾ ਤੇ, ਲੁਧਿਆਣੇ ਮੈਂ ਗਿਆ, ਨਵਾਂ ਸ਼ਹਿਰ ਮੈਂ ਗਿਆ ਜਿਨ੍ਹਾਂ ਦੀ ਜ਼ਮੀਨ ਆ ਰਹੀ, ਕਪੂਰਥਲਾ, ਜਲੰਧਰ, ਸਾਰੇ ਮੈਂ ਘੁੰਮਿਆ, ਭੁੱਲਾ ਰਾਈ, ਫਗਵਾੜੇ। ਲੋਕ ਬਹੁਤ ਤਿਆਰੀਆਂ ਕਰੀ ਬੈਠੇ ਆ, ਆਪਣੇ ਗੜਾਸੇ ਟਾਕੂਏ ਸਭ ਤਿਆਰ ਕਰੀ ਬੈਠੇ ਆ ਵੀ ਜੇਕਰ ਕੋਈ ਆ ਗਿਆ ਖੇਤਾਂ 'ਚ ਤੇ ਐ ਨਹੀਂ ਜਾਣ ਦੇਣਾ। ਹੁਣ ਨਹੀਂ ਕੀ ਕਰਨਾ ਦਿੱਲੀ ਵਾਲਿਆਂ ਨੇ ਔਰ ਟੋਪੀ ਵਾਲਿਆਂ ਨੇ, ਇੱਥੇ ਭਰਾਵਾਂ ਨੂੰ ਭਰਾਵਾਂ ਨਾਲ ਲੜਾਉਣਾ। ਪੰਜਾਬ ਪੁਲਿਸ ਵੀ ਸਾਡੀ ਤੇ ਆ ਜਿਹੜੇ ਪੰਜਾਬ ਦੇ ਲੋਕ ਜ਼ਮੀਨਾਂ ਵਾਲੇ ਇਹ ਵੀ ਸਾਡੇ। ਅਸਲ ਆਪਸ ਵਿੱਚ ਹੀ ਭਿੜਾਉਣੇ ਆ, ਆਪਸ ਵਿੱਚ ਹੀ ਮਰਾਉਣੇ ਆ। ਇਹ ਕੰਮ ਅੱਜ ਇਹਦਾ ਜਿਹੜਾ ਮੁੱਖ ਮੋਹਰੀ ਬਣ ਗਿਆ ਅੱਜ, ਉਹ ਭਗਵੰਤ ਮਾਨ ਹੈ। ਇਹਦਾ
ਵਿਚਲਾ ਕੋਈ ਰਾਹ ਨਹੀਂ ਅਜੇ ਤੱਕ ਬਣਿਆ ਵੀ ਸੀਐਮ ਦੇ ਨਾਲ ਮੀਟਿੰਗ ਹੋ ਜਾਏ ਕਿਸਾਨਾਂ ਦੀ, ਕੋਈ ਇਦਾਂ ਦਾ ਕੋਈ ਆਇਆ, ਕੋਈ ਇਦਾਂ ਦਾ ਤੁਹਾਨੂੰ ਸੁਣਿਆ?
ਨਹੀਂ, ਅਸੀਂ ਆਪ ਕਿਹਾ, ਅਸੀਂ ਕਿਹਾ ਵੀ ਸਾਡੀ ਸੀਐਮ ਨਾਲ ਮੀਟਿੰਗ ਕਰਾਓ। ਇੱਥੇ ਜਿੰਪਾ ਜੀ ਨੂੰ ਕਿਹਾ ਔਰ ਡਾਕਟਰ ਰਾਜ ਐਮਪੀ ਨੇ, ਉਹਨਾਂ ਨੂੰ ਕਿਹਾ ਵੀ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾ ਦਿਓ।
ਮੈਂ ਕਹਾਂ ਜੀ, ਇਹਨਾਂ ਦੀ ਨਾ ਕਿਸੇ ਦੀ ਜ਼ਰੂਰਤ ਹੀ ਹੈ ਨਹੀਂ ਵੀ ਇਹ ਕੇਜਰੀਵਾਲ ਦੇ ਔਰ ਮਨੀਸ਼ ਸਿਸੋਦੀਆ ਦੇ ਔਰ ਸਤਿੰਦਰ ਜੈਨ, ਇਹਨਾਂ ਦੇ ਖਿਲਾਫ ਚਲੇ ਜਾਣ, ਇਹ ਜਾ ਕੇ ਕੋਈ ਗੱਲ ਕਰ ਲੈਣ। ਗਿੱਟਿਆਂ ਜਾਨ ਹੀ ਹੈ ਨਹੀਂ। ਤੁਸੀਂ ਕਹਿੰਦੇ ਆ ਬੇਸ਼ੱਕ ਬਹੁਤ ਵਾਰੀ ਹੋ ਜਾਂਦਾ ਵੀ ਜੀ ਆਮ ਘਰਾਂ ਤੋਂ ਚੁਣ ਕੇ ਆ ਗਈ। ਅੱਗੇ ਲੋਕ ਜਦੋਂ ਵਿਆਹੁਣ ਲੱਗਦੇ ਸੀ ਨਾ, ਤੇ ਉਹਦੇ ਨਾਨਕੇ ਚੈੱਕ ਕਰਦੇ ਸੀ ਵੀ ਇਹਦੀ ਖਾਨਦਾਨੀ ਕੋਈ ਹੈਗੀ ਆ। ਆਹ ਚੁਣ ਲੈ ਬਿਨਾਂ ਨਾਨਕੇ ਵਾਲੇ, ਤੇ ਇਹਨਾਂ ਦਾ ਬੇੜਾ ਗਰਕ ਹੋ ਜਾਏ ਇਹਨਾਂ ਦਾ। ਇਹਨਾਂ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਇਹ ਬੋਲਣ ਨੂੰ ਤਿਆਰ ਨਹੀਂ ਕਿਉਂਕਿ ਗਿੱਟਿਆਂ ਜਾਨ ਹੀ ਨਹੀਂ। ਜੇ ਇਹਨਾਂ ਦੇ ਨਾਨਕੇ ਹੁੰਦੇ ਕੋਈ ਖਰੇ, ਕੋਈ ਜਾਨ ਹੁੰਦੀ ਖਾਨਦਾਨੀ ਵਾਲੀ, ਤਾਂ ਫੇਰ ਇਹ ਮੈਂ ਕਹਿੰਦਾ ਉਹਨਾਂ ਦੇ ਮੂਹਰੇ ਕੁਸਕਦੇ। ਇਹ ਬਿਨਾਂ ਖਾਨਦਾਨੀ ਤੋਂ ਨੇ ਸਾਰੇ 94 ਦੇ 94। ਕੁਆਲਿਟੀ ਹੁੰਦੀ ਉਹਦੇ ਗਟਸ ਨਾਲ, ਵੀ ਉਹਦੇ ਸਟੇਟਸ ਨਾਲ, ਵੀ ਉਹ ਸੋਚਦਾ ਕੀ, ਉਹਦੀ ਸੋਚ ਨਾਲ। ਇਹਨਾਂ ਲੋਕਾਂ ਦੀ ਸੋਚ, ਇਹਨਾਂ ਦਾ ਗਟਸ, ਜ਼ਮੀਰ ਇਹਨਾਂ ਦੀ ਮਰ ਚੁੱਕਿਆ ਸਾਰਾ ਕੁਝ।
ਜਿੰਨਾ ਤੁਸੀਂ ਬੋਲ ਰਹੇ ਹੋ, ਜਿੰਨਾ ਤੁਸੀਂ ਬੜਾ ਪਹਿਲਾਂ ਵੀ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇ, ਕੋਈ ਥ੍ਰੈਟ ਦਾ ਜਾਂ ਇਦਾਂ ਦਾ ਕੋਈ ਡਰ ਜਾਂ ਕੋਈ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਤਾਂ ਨਹੀਂ ਹੋ ਰਹੀ? ਕੋਈ ਹੋਇਆ ਕੁਝ ਇਦਾਂ?
ਨਹੀਂ, ਮੈਨੂੰ ਹਲੇ ਤੱਕ ਨਹੀਂ ਹੋਇਆ, ਪਰ ਮੈਂ ਤਾਂ ਕਹਿੰਦਾ ਕਰਨ ਮੈਨੂੰ। ਮੈਂ ਤਾਂ ਚੈਲੰਜ ਕਰਦਾ, ਸੀਐਮ ਨੂੰ ਚੈਲੰਜ ਕਰਦਾ। ਮੈਂ ਇੱਕ ਦਿਨ ਪਰਸੋਂ ਤੇ ਬੋਲ ਕੇ ਆਇਆ, ਮੈਂ ਡੀਜੀਪੀ ਪੰਜਾਬ ਨੂੰ ਚੈਲੰਜ ਕਰਕੇ ਆਇਆ। ਡੀਜੀਪੀ ਪੰਜਾਬ ਦਾ ਉਹਦਾ ਛੋਟਾ ਨਹੀਂ, ਸਾਰੇ ਪੰਜਾਬ ਦੀ ਪੁਲਿਸ ਉਹਦੇ ਅੰਡਰ ਆਉਂਦੀ ਆ। ਮੈਂ ਚੈਲੰਜ ਕੀਤਾ, ਸਾਡੀਆਂ ਜ਼ਮੀਨਾਂ 'ਚ ਪੈਰ ਪਾ ਕੇ ਦੱਸੋ ਤੁਸੀਂ, ਐ ਕਿੱਦਾਂ ਵੜ ਜੂਗੇ ਸਾਡੀਆਂ ਜ਼ਮੀਨਾਂ 'ਚ? ਅਸੀਂ ਮਰਨੇ ਨੂੰ ਤਿਆਰ ਹੈ ਭਾਈ, ਤੇ ਜਿਹਨੇ ਸਾਡੀਆਂ ਜ਼ਮੀਨਾਂ 'ਚ ਆਉਣਾ ਉਹ ਤਿਆਰੀ ਕਰਕੇ ਆਓ ਮਰਨੇ ਦੀ। ਐ ਨਹੀਂ।
ਸਰਕਾਰ ਨਾਲ ਮੱਥਾ ਡਰ ਨਹੀਂ ਲੱਗਦਾ?
ਮੈਂ ਹੱਦ ਹੋ ਗਈ ਆ। ਹੁਣ ਜਦੋਂ ਤੁਸੀਂ ਤੁਹਾਡੀ ਜ਼ਮੀਨ ਖੋਹੀ ਗਈ, ਫੇਰ ਵੀ ਤਾਂ ਮਰਨਾ ਭੁੱਖੇ। ਅਸੀਂ ਗਲਾਂ 'ਚ ਪੱਟੇ ਪਾ ਕੇ ਮਰਨ ਵਾਲੇ ਨਹੀਂ ਹੋ। ਸਿੱਧੀ ਗੱਲ ਸਪਸ਼ਟ, ਅਸੀਂ ਤਾਂ ਸਟੇਜਾਂ ਤੋਂ ਕਹਿੰਦੇ ਆ ਵੀ ਗਲਾਂ 'ਚ ਫਾਹੇ ਨਾ ਲਓ, ਸਿੱਧਾ ਅੱਡਾ ਲਓ ਸਰਕਾਰ ਨਾਲ, ਆਪਣਾ ਹੱਕ ਲਓ। ਅਸੀਂ ਤਾਂ ਉਹ ਆ। ਤੇ ਫਿਰ ਭਾਈ ਅਸੀਂ ਤਾਂ ਐ ਨਹੀਂ ਮਰਾਂਗੇ ਵੀ ਅਸੀਂ ਕੋਈ ਸੁਸਾਈਡ ਕਰ ਲਾਂਗੇ ਜਾਂ ਅਸੀਂ ਦਰੀ ਵਿਛਾ ਕੇ ਬਹਿ ਜਾਂਗੇ। ਹੁਣ ਉਹ ਟਾਈਮ ਟੱਪ ਗਿਆ ਵੀ ਇਹਨਾਂ ਦੇ ਦਰਾਂ ਮੂਹਰੇ ਦਰੀ ਵਿਛਾ ਲਓ ਤੇ ਚੱਕ ਕੇ ਬੱਸਾਂ 'ਚ ਬਿਠਾ ਕੇ ਲੈ ਜਾਣ। ਨਾ ਤੇ ਬੱਸ 'ਚ ਬਹਿਣਾ ਕਿਸੇ ਨੇ। ਇਹਨਾਂ ਗੱਲਾਂ ਦੀ ਤਿਆਰੀ ਆ ਪਿੰਡਾਂ 'ਚ ਵੀ ਕਿਸੇ ਨੇ ਬੱਸ 'ਚ ਨਹੀਂ ਬਹਿਣਾ ਭਾਈ। ਇਹ ਆਉਂਦੇ ਆ ਤੁਹਾਨੂੰ ਅਰੈਸਟ ਕਰਕੇ ਤਾਂ ਕਬਜ਼ੇ ਲੈਣ ਜ਼ਮੀਨਾਂ 'ਚ। ਬਿਲਕੁਲ ਨਹੀਂ ਓਨਾ ਚਿਰ ਜਾਣਾ ਜਿੰਨਾ ਚਿਰ ਮਰ ਨਹੀਂ ਜਾਂਦੇ। ਮਰੇ ਨੂੰ ਤੇ ਚੱਕ ਕੇ ਲੈ ਜਾਣ ਤਾਂ ਫਿਰ ਜ਼ਮੀਨ 'ਚ ਵੜ ਜਾਣ। ਊਂ ਨਹੀਂ ਇਹ ਜ਼ਮੀਨ ਛੱਡਦੇ ਕਤਈ, ਇੱਕ ਮਰਲਾ ਨਹੀਂ, ਇੱਕ ਇੰਚ ਵੀ ਨਹੀਂ ਦੇਵਾਂਗੇ। ਔਰ ਮੈਂ ਕਲੀਅਰ ਦੱਸਣਾ ਚਾਹੁੰਦਾ, ਝੂਠ ਦਾ ਭਰਮ ਫੈਲਾਇਆ ਜਾ ਰਿਹਾ ਜਿਹੜਾ ਪਟਿਆਲੇ ਕਿਹਾ ਜਾ ਰਿਹਾ 150 ਕਰੋੜ। ਮੇਰੇ ਨਾਲ ਮਲਕ ਪਿੰਡ ਦੇ ਜਗਰਾਉਂ ਦੇ ਲਾਗੇ ਉਹਨਾਂ ਦੀ ਜ਼ਮੀਨ ਵੀ ਆ ਗਈ ਸਾਰੀ। ਦੀਦਾਰ ਸਿੰਘ ਉਹ ਜਾ ਕੇ ਪਤਾ ਕਰਕੇ ਆਏ ਨੇ ਪਟਿਆਲੇ, ਜਿਹੜਾ ਇਹ ਜੈਨ ਦਾ ਨਾਂ ਲੈਂਦੇ ਆ ਨਾ ਜੀ ਵੀ 150 ਕਿੱਲਾ ਆ ਗਿਆ, ਉਹ 150 ਕਿੱਲੇ ਵਾਲਾ ਨਾ ਤਾਂ ਜੈਨ ਲੱਭਿਆ ਉਸ ਪਿੰਡ 'ਚ, ਨਾ ਉਹਦੀ ਜ਼ਮੀਨ ਲੱਭੀ। ਝੂਠ ਇੰਨਾ ਕੁ ਗੁੰਨੀ ਜਾਂਦੇ ਆ। ਆ ਕਹੀ ਜਾਂਦੇ ਜੀ ਹੁਣ 280 ਏਕੜ ਲੁਧਿਆਣੇ ਦੇ ਉੱਤੇ ਕਿਸੇ ਨੇ ਲਿਆਓ ਸਾਹਮਣੇ ਲੋਕ ਉਹ ਜਿਨ੍ਹਾਂ ਦੇ ਹੈਗੇ। ਕਰਦੇ ਕੀ ਆ, ਕੱਲੀ ਵਾਈਟ ਪਾਉਂਦੇ ਆ ਆਪਣੇ ਪਾਰਟੀ ਦੇ ਜਿਹੜੇ ਆ ਉਹ ਵਰਕਰ ਖੜੇ ਕਰਕੇ, ਔਰ ਉਹ ਵੀ ਫੜੇ ਜਾਂਦੇ ਆ। ਜਦੋਂ ਮੁੰਡੀਆ ਸਾਹਿਬ ਨੇ ਬੁਲਾਇਆ ਮੁੰਡਾ ਉੱਥੇ, ਤਾਂ ਉਹ ਬਾਅਦ ਦੇ ਵਿੱਚ ਉਹਦੇ ਪਿੰਡ ਵਾਲਿਆਂ ਨੇ ਕਿਹਾ ਉਹ ਤੇਰੀ ਤਾਂ ਜ਼ਮੀਨ ਹੀ ਨਹੀਂ ਆਉਂਦੀ। ਉਹ ਮਾਫੀ ਮੰਗਿਆ ਵੀ ਮੇਰੀ ਤਾਂ ਲੈਂਡ ਪੂਲਿੰਗ ਜ਼ਮੀਨ ਹੈ ਨਹੀਂ।
ਇੰਨਾ ਗਿਰ ਚੁੱਕੀ ਹੈ ਸਰਕਾਰ, ਇੰਨਾ ਇਹ ਆਮ ਆਦਮੀ ਝਾੜੂ ਭਾਰੂ ਪਾਰਟੀ ਗਿਰ ਚੁੱਕੀ ਆ, ਇਹਨਾਂ ਦਾ ਕਿਰਦਾਰ ਗਿਰ ਚੁੱਕਾ, ਇਹਨਾਂ ਦੀ ਜ਼ਮੀਰ ਗਿਰ ਚੁੱਕੀ, ਔਰ ਇਹ ਲੋਕ ਅੱਜ ਪੰਜਾਬ ਨੂੰ ਝੂਠ ਬੋਲ ਕੇ ਗੁੰਮਰਾਹ ਕਰਨ ਤੇ ਆ ਗਏ।
ਆਖਰੀ ਸਵਾਲ ਹੈ ਮੇਰਾ, ਇੱਕ ਛੋਟਾ ਜਿਹਾ ਜਵਾਬ ਦਿਓ। ਪਿੰਡਾਂ ਦੀਆਂ ਪੰਚਾਇਤਾਂ ਲੀਗਲੀ ਕੀ ਕਰਨ, ਕਿਸੇ ਤਰੀਕੇ ਦਾ ਮਤਾ ਪਾਉਣ, ਗ੍ਰਾਮ ਸਭਾ ਸੱਦਣ, ਜਿਹੜਾ ਕਾਨੂੰਨੀ ਪੱਖ ਵੀ ਪੂਰਾ ਹੋਵੇ ਇਹਦੇ ਨਾਲ?
ਜੀ ਬਿਲਕੁਲ, ਇਹ ਬਹੁਤ ਪੁਆਇੰਟ ਜਿਹੜਾ ਤੁਹਾਡਾ ਅਹਿਮੀਅਤ ਰੱਖਦਾ ਵੀ ਇਹ ਜਿਹੜੀ ਗ੍ਰਾਮ ਸਭਾ ਉਹ ਸਰਵਉੱਚ ਮੰਨੀ ਜਾਂਦੀ ਹੈ, ਸਭ ਤੋਂ ਵੱਡੀ ਅਦਾਲਤ ਉਹ ਮੰਨੀ ਜਾਂਦੀ ਹੈ। ਪੰਚਾਇਤ ਵੀ ਉਹਦੇ ਅੰਡਰ ਆਉਂਦੀ ਹੈ। ਗ੍ਰਾਮ ਸਭਾ ਪੂਰੇ ਪਿੰਡ ਨੂੰ, ਪਿੰਡ ਦਾ ਬੱਚਾ ਬੱਚਾ ਇਕੱਠਾ ਕਰਕੇ ਉਹਨੂੰ ਗ੍ਰਾਮ ਸਭਾ ਆਪਾਂ ਕਹਿੰਦੇ ਆ। ਪਿੰਡ ਦਾ ਬੱਚਾ ਬੱਚਾ ਵਿੱਚੇ ਬੀਬੀਆਂ, ਭੈਣਾਂ, ਭਰਾ, ਬਜ਼ੁਰਗ ਇਕੱਠੇ ਕਰਕੇ ਉਹ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਆਉਂਦੀ ਆ, ਮਤੇ ਪਾਓ, ਸਾਈਨ ਕਰਾਓ ਵੀ ਭਾਈ ਅਸੀਂ ਇੱਕ ਮਰਲਾ ਵੀ ਨਹੀਂ ਦੇਣਾ, ਤੇ ਫਿਰ ਉਹਨੂੰ ਚੈਲੰਜ ਸੁਪਰੀਮ ਕੋਰਟ ਵੀ ਨਹੀਂ ਕਰੂਗਾ, ਕਿਉਂਕਿ ਜਿੰਨੇ ਲਾਅ ਬਣਾਏ ਜਾਂਦੇ ਆ ਉਹ ਲੋਕਾਂ ਦੇ ਪੱਖੀ ਹੁੰਦੇ ਆ, ਲੋਕਾਂ ਦੇ ਇਨਸਾਫ ਵਾਸਤੇ ਹੁੰਦੇ ਆ ਤੇ ਲੋਕਾਂ ਦੀ ਆਵਾਜ਼ ਵਾਸਤੇ ਹੁੰਦੇ ਆ। ਜੇ ਲੋਕਾਂ ਦੀ ਆਵਾਜ਼ ਸੁਪਰੀਮ ਕੋਰਟ ਜਾਊਗੀ ਵੀ ਇਸ ਨਗਰ ਦਾ ਤਾਂ ਇੱਕ ਵੀ ਨਹੀਂ ਤਿਆਰ, ਤੇ ਫਿਰ ਉਹ ਕਦੇ ਵੀ ਤੁਹਾਡੀ ਜ਼ਮੀਨ ਜਿਹੜੀ ਆ ਉਹਦੇ 'ਚ ਕੋਈ ਮਾਈ ਦਾ ਲਾਲ ਵੜ ਨਹੀਂ ਸਕਦਾ। ਸੋ ਉਹ ਗ੍ਰਾਮ ਸਭਾ ਦੇ ਮਤੇ ਜ਼ਰੂਰ ਪਾਓ।
ਅੱਛਾ ਰਾਏ ਸਾਹਿਬ, ਬਹੁਤ ਵੱਡਾ ਸੰਘਰਸ਼ ਹੋ ਸਕਦਾ ਹੈ ਜਿਸ ਤਰੀਕੇ ਦੇ ਨਾਲ ਇੱਕ ਪਾਸੇ ਸਰਕਾਰ ਹੈ, ਉੱਧਰ ਸਾਰਾ ਤੰਤਰ ਹੈ, ਸਾਰਾ ਕੁਝ ਹੈ, ਦੂਜੇ ਪਾਸੇ ਕਿਸਾਨਾਂ ਦੇ ਵਿੱਚ ਵੀ ਤਾਂ ਇੱਕ ਬੜਾ ਵੱਡਾ ਪਾੜ ਪਿਆ ਹੋਇਆ। ਲੱਗਦਾ ਨਹੀਂ ਇਸ ਮੁੱਦੇ ਉੱਤੇ ਕਿਸਾਨਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ, ਐਸਕੇਐਮ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਜੋ ਇੱਕ ਬਲ ਮਿਲੇ ਜੇ ਕੱਲ੍ਹ ਨੂੰ ਮੋਰਚਾ ਲਾਉਣਾ ਵੀ ਪਿਆ?
ਨਹੀਂ, ਤੁਸੀਂ ਦੇਖੋ ਨਾ, ਆ ਜਿਹੜਾ ਹੁਣ ਮੈਂ ਤਾਂ ਇਹ ਕਹੂੰਗਾ ਵੀ ਉਹ ਕਹਿੰਦੇ ਨਾ ਵੀ ਗੁਰਬਾਣੀ ਦਾ ਸ਼ਬਦ ਹੈ, ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ। ਇਹ ਹੁਣ ਜਿਹੜਾ ਦਰਦ ਕਿਸਾਨਾਂ ਦਾ ਇਸ ਵੇਲੇ ਆ, ਇਹ ਸਾਰੇ ਸਮਝ ਰਹੇ ਆ। ਔਰ ਆ ਜਿਹੜੀ 30 ਤਰੀਕ ਦੀ ਕਾਲ ਐਸਕੇਐਮ ਨੇ ਦਿੱਤੀ ਸੀ, ਉਹਦੇ ਤੇ ਕੇਐਮਐਮ ਵੀ ਨਾਲ ਹੋ ਗਿਆ। ਇਹਦਾ ਮਤਲਬ ਜਥੇਬੰਦੀਆਂ ਇਕੱਠੀਆਂ ਹੋਣ ਲੱਗ ਪਈਆਂ। ਔਰ ਬਹੁਤ ਸਾਰੇ ਮੈਂ ਕਹੂੰਗਾ ਵੀ ਐਸਕੇਐਮ ਨਾਨ ਪੋਲੀਟੀਕਲ ਦੇ ਸਾਥੀ ਵੀ ਉਹਦੇ ਵਿੱਚ ਆਏ, ਔਰ ਉਹ ਲਗਭਗ ਇਹ ਜਿਹੜੀ ਕਾਲ ਦਿੱਤੀ ਗਈ ਸੀ ਇਹਦੇ ਵਿੱਚ ਹਜ਼ਾਰਾਂ ਟਰੈਕਟਰ ਸੜਕਾਂ ਤੇ ਚੜ੍ਹੇ। ਮਤਲਬ ਜਿਹੜਾ ਲਾ ਮਿਸਾਲ ਜਿਵੇਂ 2020-21 ਦੇ ਅੰਦੋਲਨ 'ਚ ਹੋਇਆ ਸੀ ਨਾ, ਸੇਮ ਉਹੀ ਕਾਪੀ ਉਸੇ ਤਰੀਕੇ ਨਾਲ ਲੋਕ ਉੱਠ ਪਏ ਆ। ਤੇ ਇਹ ਜਿਹੜੀ ਹੁਣ ਪਾਲਿਸੀ ਆ ਸਰਕਾਰ ਨੂੰ ਵਾਪਸ ਲੈ ਲੈਣੀ ਚਾਹੀਦੀ ਆ, ਨਹੀਂ ਤੇ ਇਹ ਅੰਦੋਲਨ ਬਹੁਤ ਵੱਡਾ ਹੋਏਗਾ ਜਿਹਦੀ ਨੀਂਹ ਰੱਖ ਹੋ ਗਈ ਆ 30 ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਹੋਇਆ ਉਹ 'ਚ ਨੀਂਹ ਰੱਖੀ ਗਈ ਇਸ ਅੰਦੋਲਨ ਦੀ, ਔਰ ਇਹ ਸਰਕਾਰ ਦੀਆਂ ਜੜ੍ਹਾਂ ਹਿਲਾ ਦਊਗਾ, ਇਹ ਸਰਕਾਰ ਨੂੰ ਇੱਥੋਂ ਬਿਲਕੁਲ ਚਲਤਾ ਕਰ ਦਊਗਾ ਜੇ ਸਰਕਾਰ ਨੇ ਪਾਲਿਸੀ ਵਾਪਸ ਨਾ ਲਈ।
ਐਸਕੇਐਮ ਨਾਲ ਮੀਟਿੰਗ ਹੋਣ ਦੇ ਅਸਾਰ ਹੈ, ਇਕੱਠੇ ਹੋਣ ਦੇ ਅਸਾਰ ਹੈ, ਜੋ ਜੋ ਖਿੰਡਿਆ ਪਿਆ ਪੋਲੀਟੀਕਲ ਨਾਨ ਪੋਲੀਟੀਕਲ ਜਾਂ ਜਿਹੜੀਆਂ ਧਿਰਾਂ ਅੱਡ ਅੱਡ ਹੋਈਆਂ, ਕੋਈ ਮੀਟਿੰਗ ਹੋ ਰਹੀ ਹੈ?
ਬਿਲਕੁਲ, ਦੇਖੋ ਮੇਰੇ ਖਿਆਲ ਦੇ ਵਿੱਚ ਜੋ ਮੈਨੂੰ ਪਤਾ ਲੱਗ ਰਿਹਾ ਕਿ 4 ਤਰੀਕ ਦੀ ਐਸਕੇਐਮ ਦੀ ਹੈ, 5 ਦੀ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਹੈ। ਉਸ ਤੋਂ ਬਾਅਦ ਇੱਕ ਮੀਟਿੰਗ ਹੁਣ ਸਾਂਝੀ ਆਊਗੀ। ਕਿਉਂਕਿ ਅਸੀਂ ਤੈਅ ਕਰ ਲਿਆ ਵੀ ਕੇਐਮਐਮ ਵੱਲੋਂ ਜਿਹੜੀ ਚਿੱਠੀ ਲਿਖਣ ਲੱਗੇ ਆ, ਔਰ ਉਹ ਮੇਰੇ ਖਿਆਲ ਚਿੱਠੀ ਤਿਆਰ ਵੀ ਹੋ ਗਈ ਆ, ਇੱਕ ਦੋ ਦਿਨਾਂ ਦੇ ਵਿੱਚ ਚਲੀ ਜਾਊਗੀ। ਤੇ ਉਹ ਐਸਕੇਐਮ ਨੂੰ ਚਿੱਠੀ ਏਕੇ ਵਾਸਤੇ ਦੇ ਰਹੇ ਆ ਵੀ ਆਓ ਸਾਰੇ ਇਕੱਠੇ ਹੋਈਏ। ਸੋ ਅਗਲੀ ਜਿਹੜੀ ਮੀਟਿੰਗ ਹੈ ਉਹ ਮੈਨੂੰ ਜੋ ਲੱਗਦਾ ਹੈ ਉਹ ਆਉਣ ਵਾਲੇ 10-15 ਦਿਨਾਂ ਦੇ ਵਿੱਚ ਵਿੱਚ ਜਿਹੜੀ ਮੀਟਿੰਗ ਸਾਂਝੀ ਸਾਰੀਆਂ ਜਥੇਬੰਦੀਆਂ ਦੀ ਇਕੱਠੀ ਆ ਉਹ ਹੋ ਜਾਏਗੀ।
ਕੋਈ ਲੀਡਰਾਂ ਨਾਲ ਗੱਲ ਹੋਈ ਤੁਹਾਡੀ, ਵੱਡੇ ਲੀਡਰਾਂ ਨਾਲ, ਜਿਵੇਂ ਕਈ ਲੀਡਰ ਹੈਗੇ ਨੇ ਜਿਹਨਾਂ
ਬਿਲਕੁਲ ਬਿਲਕੁਲ, ਦੇਖੋ, ਅਲੱਗ-ਅਲੱਗ ਡਿਊਟੀ ਲੱਗੀ ਤੇ ਮੈਨੂੰ ਮੈਸੇਜ ਲਾਉਣ ਨੂੰ ਕਿਹਾ ਸੀ ਰਾਜੇਵਾਲ ਸਾਹਿਬ ਨੂੰ। ਰਾਜੇਵਾਲ ਸਾਹਿਬ ਨਾਲ ਡਾਇਰੈਕਟ ਨਹੀਂ ਹੋਈ ਗੱਲ, ਪਰ ਉਹਨਾਂ ਨੇ ਮੈਸੇਜ ਲਾਤਾ ਵੀ ਅਸੀਂ ਰਾਜੀ ਹਾਂ ਵੀ ਇਕੱਠੇ ਹੋ ਕੇ ਬਹਿਣ ਨੂੰ।
ਠੀਕ ਹੈ।
ਇਸੇ ਤਰੀਕੇ ਨਾਲ ਮੇਰੀ ਲੱਖੋਵਾਲ ਸਾਹਿਬ ਨਾਲ ਗੱਲ ਹੋਈ। ਲੱਖੋਵਾਲ ਸਾਹਿਬ ਨੇ ਕਿਹਾ ਵੀ ਅਸੀਂ ਤਾਂ ਰਾਏ ਸਾਹਿਬ ਤਿਆਰ ਹਾਂ। ਦਰਸ਼ਨਪਾਲ ਜੀ ਵੀ ਕਹਿੰਦੇ ਤਿਆਰ ਹਾਂ। ਇਸੇ ਤਰ੍ਹਾਂ ਉਗਰਾਹਾਂ ਸਾਹਿਬ ਨਾਲ ਹੋਈ, ਉਗਰਾਹਾਂ ਸਾਹਿਬ ਵੀ ਕਹਿੰਦੇ ਤਿਆਰ ਆ। ਮਤਲਬ ਕਹਿਣ ਦਾ ਭਾਵ ਇਹ ਆ ਵੀ ਬਹੁਤ ਸਾਰੀਆਂ ਧਿਰਾਂ ਨਾਲ, SKM ਦੇ ਨਾਲ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਗੱਲ ਹੋਈ ਹੈ ਫੋਨ ਤੇ। ਉਹਨਾਂ ਨੇ ਕਿਹਾ ਵੀ ਠੀਕ ਹੈ, ਆਪਾਂ ਤਿਆਰ ਹਾਂ। ਸੋ ਮੈਨੂੰ ਜੋ ਲੱਗਦਾ ਹੈ ਵੀ ਹੁਣ ਜਿਹੜਾ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਕਿਸੇ ਨੂੰ ਵੀ ਅਲੱਗ ਦਾ ਆਪਣਾ ਵੱਖਰਾ ਜਿਹੜਾ ਬਾਜਾ ਨਹੀਂ ਵਜਾਉਣਾ ਚਾਹੀਦਾ। ਸਿੱਧੇ ਸ਼ਬਦਾਂ 'ਚ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਏਕਾ ਹੋਊਗਾ ਤੇ ਸਰਕਾਰ ਨੂੰ ਮੂਹਰੇ ਤੋਰ ਲਾਂਗੇ। ਇਹ ਖਿੰਡੇ ਪਏ ਆ ਤੇ ਮਨਮਰਜ਼ੀਆਂ ਕਰ ਰਹੇ ਆ। ਜਿੱਦਣ ਇਕੱਠੇ ਹੋ ਗਏ, ਇਹ ਸਰਕਾਰ ਮੂਹਰੇ ਲਾ ਲਾਂਗੇ ਤੇ ਫਿਰ ਮਰਜ਼ੀ ਆਪਣੀ ਨਾਲ ਫੈਸਲੇ ਕਰਾਵਾਂਗੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ।
ਹਾਂ, ਠੀਕ ਹੈ, ਠੀਕ ਹੈ ਰਾਏ ਸਾਹਿਬ, ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ।